ਪਰ ਕੁਆਲਿਟੀ ਵਾਲੀ ਗੱਡੀ ਆ, ਬਲੈਕ ਕਲਰ ਦੀ।
ਠੀਕ ਹੈ,
ਤੁਹਾਨੂੰ ਸਕਾਰਪੀਓ ਮਾਰਕੀਟ ਜਾਓਗੇ, ਤੁਹਾਨੂੰ ਮਿਲਣੀ ਨਹੀਂ।
ਠੀਕ ਆ।
ਉੱਚਾ ਲੈ ਲਓ ਮਾਡਲ ਭਾਵੇਂ।
ਇਹਦੀ ਪਾਸਿੰਗ ਵਗੈਰਾ ਕਿੰਨੇ ਤੱਕ ਹੋਣੀ?
ਪਾਸਿੰਗ ਇਹਦੀ ਹੈਗੀ 27 ਤੱਕ,
27 ਤੱਕ ਪਾਸਿੰਗ ਆ।
15 ਸਾਲ ਦੀ ਪਾਸਿੰਗ ਹੁੰਦੀ ਹੈ।
ਠੀਕ ਆ।
ਵਧੀਆ ਗੱਡੀ ਆ ਪੂਰੀ।
ਇੰਟੀਰੀਅਰ ਵੀ ਚੈੱਕ ਕਰ ਲਓ ਗੱਡੀ ਦਾ, ਬਿਲਕੁਲ ਸਾਫ਼ ਪਈ ਆ ਅੰਦਰੋਂ। ਸੀਟ ਕਵਰ ਵਗੈਰਾ ਬਿਲਕੁਲ ਐਨ ਓਕੇ ਨੇਗੇ ਗੱਡੀ ਦੇ, ਠੀਕ ਆ।
ਬਿਲਕੁਲ ਜੀ ਬਿਲਕੁਲ, ਟਾਇਰ ਵੀ ਨਵੇਂ ਵਰਗੇ ਨੇ ਜੀ, ਪੂਰੀ ਵਧੀਆ ਸਨਰੂਫ ਵਾਲੀ ਗੱਡੀ ਤੁਹਾਨੂੰ ਮਿਲਣੀ ਨਹੀਂ। ਲਓ ਆਹ ਦੇਖੋ ਜੀ,
ਬਾਈ ਕਹਿੰਦਾ ਯਾਰ ਇਹਦੀ ਜਿਹੜੀ ਸਟਿੱਪਨੀ ਆ ਅੱਜ ਤੱਕ ਜਮਾਂ ਵੀ ਯੂਸ ਨਹੀਂ ਹੋਈ ਹੈਗੀ। ਦੇਖ ਲਓ ਤੁਸੀਂ, ਟਾਇਰ ਵਗੈਰਾ ਨਾਲ ਦੇ ਨੇ।
ਇਹ ਪ੍ਰਾਈਵੇਟ ਆ ਲਓ, ਨਾਲ ਦੀ ਨਾਲ ਦਾ ਜੀ ਟਾਇਰ, ਇਹ ਨਾਲ ਦੀ ਹੈ ਜੀ।
ਹਾਂਜੀ।
68,000 ਚੱਲੀ ਆ, ਬਾਕੀ ਪਏ ਨੇ। ਦੂਜੀ ਚਾਬੀ ਵੀ ਅਨਯੂਜ਼ ਆ ਇਹ ਗੱਡੀ ਦੀ।
ਠੀਕ ਆ,
ਤਾਂ ਸਿਬਲ ਓਕੇ ਹੋਣਾ ਚਾਹੀਦਾ।
ਠੀਕ ਹੈ ਜੀ।
2.5 ਤੋਂ 2.75 ਦਾ ਲੋਨ ਹੋਣਾ ਇਹ 'ਚ ਤੁਹਾਡਾ, ਤੁਸੀਂ ਐਂ ਲਾ ਲਓ ਵੀ 60 ਤੋਂ 70 ਹਜ਼ਾਰ ਰੁਪਏ ਲਗਭਗ ਪੈਣਾ ਗੱਡੀ। ਇਹਦਾ ਇਹ ਵੀ 28 ਤੋਂ 30 ਦੀ ਐਵਰੇਜ ਹੈ ਇੱਕ ਤਾਂ ਇਹਦੀ PNG ਦੀ।
ਅੱਛਾ, ਇੰਨੀ ਐਵਰੇਜ ਆ।
ਹਾਂ, ਇੱਕ ਮਾਡਲ ਵੀ ਉੱਚਾ, ਇਹ ਤੇ ਵੀ ਲੋਨ 2.5 ਤੋਂ 2.75 ਦਾ ਹੋ ਜਾਣਾ, ਰੇਟ ਕੁਛ ਨਹੀਂ ਹੈਗਾ ਗੱਡੀ। 73 ਜਾਂ 70 ਹਜ਼ਾਰ ਦੇ ਨੇੜੇ ਤੇੜੇ ਸਮਥਿੰਗ ਚੱਲੀ ਆ। ਪ੍ਰਾਈਸ ਇਹ ਦੇ ਦਾਂਗੇ 1,40,000 ਦੀ ਆ।
ਤੁਸੀਂ ਦੇਖ ਸਕਦੇ ਹੋ ਟੱਚ ਸਕਰੀਨ ਅੰਦਰ ਲੱਗੀ ਹੋਈ ਆ। ਸੀਟ ਕਵਰ ਵਗੈਰਾ ਪਿੱਛੋਂ ਵੀ ਦਿਖਾ ਦੇ ਬਾਈ, ਜਮਾ ਓਕੇ ਪਏ ਨੇ ਕਿ ਗੱਡੀ ਦੇ। ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਫਿਰ ਤੋਂ ਸਸਤੀਆਂ ਤੇ ਮਹਿੰਗੀਆਂ ਗੱਡੀਆਂ ਟੌਪ ਕੁਆਲਿਟੀ ਦੇ ਵਿੱਚ ਲੈ ਕੇ ਆਏ ਆ। ਧੂਰੀ ਕਾਰ ਬਾਜ਼ਾਰ ਤੇ ਖੜੇ ਆ, ਧੂਰੀ ਸ਼ਹਿਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਡੀਆਂ ਦਿਖਾਵਾਂਗੇ। ਜੇਕਰ ਤੁਹਾਡਾ ਬਜਟ ਘੱਟ ਆ ਤਾਂ ਤੁਹਾਨੂੰ ਘੱਟ ਬਜਟ ਵਾਲੀਆਂ ਗੱਡੀਆਂ ਵੀ ਦਿਖਾਵਾਂਗੇ, ਜੇ ਥੋੜਾ ਜਿਹਾ ਬਜਟ ਹਾਈ ਆ ਤਾਂ ਹਾਈ ਬਜਟ ਵਾਲੀਆਂ ਗੱਡੀਆਂ ਵੀ ਦਿਖਾਵਾਂਗੇ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਨਾਲ ਗੱਡੀਆਂ ਨੇ ਜਿਹੜੀਆਂ ਸਾਰੀਆਂ ਹੀ ਸਾਫ਼ ਕੰਡੀਸ਼ਨ ਦੀਆਂ ਖੜੀਆਂ ਨੇ। ਆਓ ਫਿਰ ਪੁੱਛਦੇ ਹਾਂ ਆਪਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ।
ਤੇ ਅੱਜ ਆਪਾਂ ਆਏ ਹਾਂ ਧੂਰੀ ਕਾਰ ਬਾਜ਼ਾਰ ਤੇ, ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਹੁਣ ਸਾਨੂੰ ਘੱਟ ਬਜਟ ਵਾਲੀਆਂ ਤੇ ਵੱਧ ਬਜਟ ਵਾਲੀਆਂ ਗੱਡੀਆਂ ਵਧੀਆ ਵਧੀਆ ਕੁਆਲਿਟੀਆਂ ਦੀਆਂ ਦਿਖਾਓ, ਕਿਉਂਕਿ ਅਸੀਂ ਧੂਰੀ ਦੇ ਵਿੱਚ ਸਭ ਤੋਂ ਵੱਧ ਨਾਮ ਸੁਣਿਆ ਜੀ ਤੁਹਾਡਾ।
ਹਾਂਜੀ ਹਾਂਜੀ, ਧੰਨਵਾਦ ਜੀ।
ਕਹਿੰਦੇ ਤੁਹਾਡੇ ਲਈ ਸਾਫ਼ ਸੁਥਰੀਆਂ ਗੱਡੀਆਂ ਮਿਲਦੀਆਂ ਨੇ।
ਘੱਟ ਚੱਲੀਆਂ ਗੱਡੀਆਂ ਤੇ ਸਾਫ਼ ਸੁਥਰੀਆਂ ਓਰੀਜਨਲ ਪੇਂਟ ਦੀਆਂ ਗੱਡੀਆਂ ਆਪਣੇ ਕੋਲ ਹੁੰਦੀਆਂ ਨੇ।
ਹਾਂਜੀ
ਥੋੜ੍ਹੀ ਜਿਹੀ ਆਪਣੇ ਕੋਲੇ ਕੁਆਲਿਟੀ ਵਾਲੀ ਗੱਡੀਆਂ ਇਹ ਵੀ ਹੈਗੀਆਂ ਨੇ, ਮਹਿੰਗੀਆਂ ਗੱਡੀਆਂ ਵੀ ਹੈਗੀਆਂ ਨੇ, ਸਸਤੀਆਂ ਗੱਡੀਆਂ, ਘੱਟ ਚੱਲੀਆਂ ਗੱਡੀਆਂ, ਸਾਰੇ ਤਰ੍ਹਾਂ ਦੀ ਕੁਆਲਿਟੀ ਆਪਣੇ ਕੋਲੇ ਲਗਭਗ ਹੈਗੀ ਹੈ, ਛੋਟੀ ਤੋਂ ਲੈ ਕੇ ਵੱਡੀ ਗੱਡੀ ਦਾ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ,
ਤੇ ਹੁਣ ਆਪਾਂ ਪਹਿਲਾਂ ਫਿਰ ਵੱਡੀ ਗੱਡੀ ਦੀ ਸ਼ੁਰੂ ਕਰ ਲਈਏ ਬਾਈ।
ਵੱਡੀ ਤੋਂ ਸ਼ੁਰੂ ਕਰਨਾ। ਸਨਰੂਫ ਵਾਲੀ ਗੱਡੀ ਦੇਖੋ, ਟੌਪ ਮਾਡਲ ਇਹ ਹੈਗੀ ਆ, bumper to bumper original 16 model XUV।
XUV ਖੜੀ ਆ ਬਾਈ ਇੱਧਰ, ਬੰਪਰ ਟੂ ਬੰਪਰ, 16 ਮਾਡਲ ਆ ਬਾਈ ਜੀ।
ਲੈ ਨਿਗਾਹ ਮਰਾ ਦੇ ਬਾਈ। ਹਾਂਜੀ ਹਾਂਜੀ, 16 ਮਾਡਲ ਆ, W10 ਆ ਗੱਡੀ ਇਹ।
ਹਾਂਜੀ,
ਨਿਗਾਹ ਮਾਰ ਲਓ, ਗੱਡੀ ਦਾ ਕੱਲਾ ਕੱਲਾ ਫੰਕਸ਼ਨ ਵਰਕ ਕਰਦਾ ਤੇ ਪੁਸ਼ ਬਟਨ ਸਟਾਰਟ ਆ ਗੱਡੀ।
ਹਾਂ, ਪੁਸ਼ ਬਟਨ ਸਟਾਰਟ ਆ।
ਹਾਂਜੀ,
ਠੀਕ ਆ ਬਾਈ। ਅੰਦਰੋਂ ਇੰਟੀਰੀਅਰ ਬਾਈ ਇੱਕ ਵਾਰ ਚੈੱਕ ਕਰਾ ਦੇ।
ਬਿਲਕੁਲ ਨਵਾਂ ਜੀ।
ਸੀਟ ਕਵਰ ਵਗੈਰਾ ਸਾਰਾ ਕੁਝ ਓਕੇ ਹੈਗਾ, ਸਕਰੀਨ ਲੱਗੀ ਹੋਈ ਆ, XUV ਆ।
ਹਾਂਜੀ, XUV 16 model, ਇਹ ਗੱਡੀ ਮਿਲਦੀ ਨਹੀਂ ਤੁਹਾਨੂੰ ਮਾਰਕੀਟ ਜਾਓਗੇ, ਬਲੈਕ ਕਲਰ ਦੀ, ਪਲੱਸ Bumper to bumper original.
By tyre ਇੱਕ ਵਾਰ ਚੈੱਕ ਕਰਾ ਦੇ ਯਾਰ, ਜਮਾ ਨਵੇਂ ਟਾਇਰ ਪਏ ਨੇਗੇ, ਲਾਈ ਵਗੈਰਾ ਓਕੇ ਆ ਸਾਰਾ ਕੁਝ।
ਹਾਂਜੀ, ਇਹ ਮੂਰਲੇ ਤਾਂ ਨਵੇਂ ਆ ਗਏ, ਪਿਛਲੇ ਨਾਲ ਦੇ ਤੇ ਸਟਿੱਪਣੀ ਵਾਲਾ ਨਾਲ ਦੇ ਹੀ ਆ, ਉਹ ਨਾਲ ਦੇ ਹੀ ਨੇ।
ਅੱਛਾ, ਪਿਛਲੇ ਨਾਲ ਦੇ ਨੇ, ਪਿਛਲੇ ਟਾਇਰ ਨਾਲ ਦੇ ਨੇ ਬਾਈ, ਮੂਰਲੇ ਟਾਇਰ ਦੋਨੋਂ ਨਵੇਂ ਨੇ। ਗੱਡੀ ਕਿਤੋਂ ਵੀ ਪੇਂਟ ਵਗੈਰਾ ਤਾਂ ਨਹੀਂ ਹੋਈ ਹੋਈ ਵੀਰੇ?
ਪੇਂਟ ਬਸ ਤੁਸੀਂ ਇੱਕ ਗਿੱਠ ਮੰਨ ਕੇ ਚੱਲ ਪਓ ਜੀ, ਬਸ ਮਾੜੀ ਮੋਟੀ ਟੱਚਿੰਗ ਬਚਿੰਗ ਇੱਕ ਗਿੱਠ ਦੀ ਮੰਨ ਕੇ ਚੱਲ ਪਓ।
ਜਿੱਥੇ ਮਾੜੇ ਮੋਟੇ ਸਕ੍ਰੈਚਸ ਹੁੰਦੇ ਨੇ ਉੱਥੋਂ ਹੋ ਜਾਂਦੀ ਆ।
ਹਾਂ, ਉਹ ਦੇਖੋ ਓਰੀਜਨਲ ਆ, ਹੈਗਾ ਓਰੀਜਨਲ।
ਠੀਕ ਆ। 16 ਮਾਡਲ XUV ਆ ਬਾਈ, ਝੋਟਾ ਗੱਡੀ ਹੈਗੀ, ਆਫ ਰੋਡਿੰਗ ਵਾਸਤੇ ਸਾਰਿਆਂ ਨਾਲੋਂ ਵਧੀਆ ਗੱਡੀ ਆ ਇਹ, ਠੀਕ ਆ। ਤੇ ਬਾਈ ਇਹਦਾ ਪ੍ਰਾਈਸ ਕੀ ਆ ਜੀ?
ਇਹ ਤਾਂ ਦੇਖੋ, ਜੇ ਤਾਂ ਤੁਸੀਂ ਆਪਣਾ ਹਰਿਆਣਾ ਨੰਬਰ ਲੈਣੀ ਹੈ, NOC ਲੈਣੀ ਆ, ਤੇ ਇਹ ਪਊਗੀ 7,65,000 ਦੀ ਗੱਡੀ ਆਪਾਂ ਨੂੰ ਪੈ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਕੀ ਜਿਹੜਾ ਕੋਈ ਸ਼ੇਅਰ ਕਰਕੇ ਉਹ ਵੀਰ ਕੋਈ, ਉਹਦੇ ਵਾਸਤੇ ਆਪਾਂ ਸਪੈਸ਼ਲ ਡਿਸਕਾਊਂਟ ਕਰਾਂਗੇ।
ਠੀਕ ਹੈ ਜੀ। ਜੇ ਕਿਸੇ ਵੀਰ ਨੇ ਨਾਂ ਕਰਵਾ ਕੇ ਲੈਣੀ ਹੋਵੇ?
ਨੌ ਕਰਵਾ ਕੇ ਤਕਰੀਬਨ 50,000 ਦਾ ਖਰਚਾ ਆ ਜਾਊਗਾ ਜੀ।
ਠੀਕ ਹੈ, ਠੀਕ ਆ।
ਉਹ ਡਿਪੈਂਡ ਕਰਦਾ ਨਾ ਵੀ ਗੱਡੀ ਕਿੱਥੇ ਜਾ ਰਹੀ ਆ।
ਲੋਨ ਵਗੈਰਾ ਕਰ ਦੋਗੇ?
ਲੋਨ ਹੋ ਜਾਊਗਾ ਜੀ, ਲੋਨ 6 ਲੱਖ ਦਾ ਲੋਨ ਹੋ ਜਾਣਾ।
ਠੀਕ ਆ। ਕਿੰਨੇ ਪਰਸੈਂਟ ਲੋਨ ਹੋ ਜੂ? 6 ਲੱਖ ਰੁਪਏ ਦਾ ਲੋਨ ਹੋ ਜੂਗਾ ਜਾਣੀ। ਚਲੋ ਵੀ ਫਿਰ ਅੱਗੇ ਵੀ ਆਪਾਂ ਹੋਰ ਗੱਡੀਆਂ ਦਿਖਾਉਣੇ ਆ। ਤੇ ਇਧਰਲੇ ਪਾਸੇ ਇੱਕ ਹੋਰ ਬਲੈਕ ਸਕਾਰਪੀਓ ਖੜੀ ਆ,
ਇਹ ਟੌਪ ਮਾਡਲ ਆ ਜੀ, 12 ਮਾਡਲ।
12 ਮਾਡਲ ਦੀ ਸਕਾਰਪੀਓ ਆ।
ਇਹਦਾ 1.5 ਕੁ ਪੀਸ ਪੇਂਟ ਮੰਨ ਕੇ ਚੱਲ ਪਓ, ਦੱਸਾਂਗੇ ਵੱਧ ਨਿਕਲੂ ਘੱਟ, ਮਤਲਬ ਕਿ ਪੇਂਟ ਵਿੱਚ।
ਹਾਂਜੀ, ਠੀਕ ਆ।
ਹਾਂ, ਇਹ ਨਹੀਂ ਹੈਗਾ ਵੀ ਆਪਾਂ ਦੱਸਿਆ ਓਰੀਜਨਲ ਦੀ ਸਾਰੀ ਪੇਂਟ ਨਿਕਲੂ, ਉਹ ਗੱਲ ਨਹੀਂ ਹੋਊਗੀ।
ਹਰਿਆਣਾ ਨੰਬਰ ਗੱਡੀ ਆ ਬਾਈ।
ਖੈਰ,
ਅੰਦਰ ਇੱਕ ਵਾਰ ਇੰਟੀਰੀਅਰ ਵਗੈਰਾ ਚੈੱਕ ਕਰਾ ਦਿਓ। ਕਿੰਨਾ ਚੱਲੀ ਹੋਈ ਆ ਬਾਈ ਜੀ ਇਹ?
ਇਹ ਚੱਲੀ ਹੈ ਜੀ 1,40,000 ਦੇ ਲਵੇ ਚੱਲੀ ਹੈ।
1,40,000। ਟਾਇਰ ਵਗੈਰਾ ਸਾਰੇ ਨਾਲ ਦੇ ਨੇ?
ਟਾਇਰ ਤਾਂ ਦੇਖੋ ਜੀ ਨਵੇਂ ਨੇ, ਟਾਇਰ ਤਾਂ ਲੱਗ ਗਏ, ਅਲਾਏ ਵੀਲ ਜਿਹੜੇ ਹੈਗੇ ਨਾਲ ਦੇ ਨੇ ਜਿਹੜੇ ਕੰਪਨੀ।
ਸ਼ੀਸ਼ੇ ਵਗੈਰਾ?
ਸ਼ੀਸ਼ੇ ਲਗਭਗ ਫਰੰਟ ਵਾਲਾ ਪਿਆ ਹੋ ਸਕਦਾ ਜੀ, ਬਾਕੀ ਨਾਲ ਦੇ ਨੇ ਸ਼ੀਸ਼ੇ। ਪਰ ਕੁਆਲਿਟੀ ਵਾਲੀ ਗੱਡੀ ਆ, ਬਲੈਕ ਕਲਰ ਦੀ, ਤੁਹਾਨੂੰ ਸਕਾਰਪੀਓ ਮਾਰਕੀਟ ਜਾਓਗੇ ਤੁਹਾਨੂੰ ਮਿਲਣੀ ਨਹੀਂ।
ਠੀਕ ਆ, ਠੀਕ ਆ।
ਉੱਚਾ ਲੈ ਲਓ ਮਾਡਲ ਭਾਵੇਂ।
ਇਹਦੀ ਪਾਸਿੰਗ ਵਗੈਰਾ ਕਿੰਨੇ ਤੱਕ ਹੋਣੀ?
ਪਾਸਿੰਗ ਇਹਦੀ ਹੈਗੀ 27 ਤੱਕ,
27 ਤੱਕ ਪਾਸਿੰਗ ਆ।
15 ਸਾਲ ਦੀ ਪਾਸਿੰਗ ਹੁੰਦੀ ਹੈ।
ਠੀਕ ਆ, ਠੀਕ ਆ।
ਵਧੀਆ ਗੱਡੀ ਆ ਪੂਰੀ
ਬਾਕੀ ਇੰਜਨ ਗੇਅਰ ਦੀ ਇਹਦੀ ਪੂਰੀ ਗਾਰੰਟੀ ਆ।
ਪੂਰੀ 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 ਐਨ ਹਰ ਇੱਕ ਚੀਜ਼ ਦੀ ਗਾਰੰਟੀ ਆ।
ਠੀਕ ਆ। ਇਹ ਕੀ ਪ੍ਰਾਈਸ ਦੀ?
ਪ੍ਰਾਈਸ ਇਹਦਾ ਗੱਡੀ ਦਾ, ਇਹਦਾ ਪ੍ਰਾਈਸ ਆਪਾਂ ਦੇਵਾਂਗੇ 3,85,000 ਦੀ ਦੇਵਾਂਗੇ ਜੀ, NOC ਨਾਲ ਦੇਵਾਂਗੇ।
ਹਾਂਜੀ ਵੀਰੇ, NOC ਨਾਲ।
ਹਾਂ, ਬਾਕੀ ਖਰਚਾ ਲੱਗੂਗਾ, ਆਪਾਂ ਨੂੰ ਇਹ ਨਹੀਂ ਪਤਾ ਗੱਡੀ ਕਿੱਥੇ ਵਿਕਣੀ ਆ, ਗੁਜਰਾਤ ਵਾਲੇ ਲੈ ਕੇ ਜਾਣਗੇ, ਹਰਿਆਣੇ ਲੈ ਕੇ ਜਾਣਗੇ, ਕਿਤੇ ਵੀ ਬੰਦੇ ਲੈ ਕੇ ਜਾ ਸਕਦੇ ਨੇ ਆਪਣੇ ਕੋਲ, ਤਾਂ NOC ਦੇ ਦਾਂਗੇ ਅਸੀਂ।
ਠੀਕ ਆ। ਠੀਕ ਆ। ਜੇ ਕਿਸੇ ਨੇ ਪੰਜਾਬ 'ਚ ਲੈਣੀ ਆ? ਹਾਂ, NOC। ਜੇ ਨਾ ਕਰਵਾਉਣਾ ਤਾਂ 50,000 ਦਾ ਖਰਚਾ,
9 ਤੇ 40,000 ਰੁਪਏ ਦਾ, 40,000 ਆਊਗਾ।
40-50,000 ਦਾ ਖਰਚਾ ਨਾਮ ਕਰਵਾ।
ਉਹ ਤਾਂ ਦੇਖੋ ਅਲੱਗ ਅਲੱਗ ਕਿਹੜੀ ਸਟੇਟ ਜਾਂਦੀ ਹੈ ਨਾ ਜੀ, ਉਹ ਅਲੱਗ, ਆਪਾਂ NOC ਨਾਲ ਹੀ ਰੇਟ ਦੱਸ ਰਹੇ ਹਾਂ।
ਹਾਂਜੀ, ਅਗਲੀ ਗੱਡੀ ਦੀ ਗੱਲ ਕਰ ਲਈਏ ਵੀਰੇ ਹੁਣ।
ਇਹ ਵੀ ਸਨਰੂਫ ਆ ਜੀ, ਇਹ 16 ਮਾਡਲ ਗੱਡੀ ਆ।
ਹਾਂਜੀ ਹਾਂਜੀ
ਇਹ ਗੱਡੀ ਦੇ 2 ਪੀਸ ਪੇਂਟ ਨੇ, ਚੱਲੀ ਤਕਰੀਬਨ ਲੱਖ ਕਦੇ ਸਮਥਿੰਗ ਚੱਲ ਗਈ।
ਹਾਂਜੀ, ਠੀਕ ਆ।
ਪੁਸ਼ ਬਟਨ ਆ, ਵਿੱਚੋਂ ਇੰਟੀਰੀਅਰ ਤੇ ਨਿਗਾਹ ਮਾਰ ਲਓ, ਦੋਨੇ ਚਾਬੀਆਂ ਨਾਲ ਨੇ ਗੱਡੀ ਦੇ।
ਦੋਨੋਂ ਚਾਬੀਆਂ ਨਾਲ ਨੇ।
ਹਾਂਜੀ ਹਾਂਜੀ, ਟੌਪ ਵੇਰੀਐਂਟ ਹੈ।
ਟੌਪ ਵੇਰੀਐਂਟ ਆ ਬਾਈ। ਤੁਸੀਂ ਇੱਕ ਵਾਰ ਇਹਦਾ ਇੰਟੀਰੀਅਰ ਵੀ ਚੈੱਕ ਕਰ ਲਓ ਗੱਡੀ ਦਾ, ਬਿਲਕੁਲ ਸਾਫ਼ ਪਈ ਆ ਅੰਦਰੋਂ। ਸੀਟ ਕਵਰ ਵਗੈਰਾ ਬਿਲਕੁਲ ਐਨ ਓਕੇ ਨੇਗੇ ਗੱਡੀ ਦੇ, ਠੀਕ ਆ।
ਬਿਲਕੁਲ ਜੀ ਬਿਲਕੁਲ, ਟਾਇਰ ਵੀ ਨਵੇਂ ਵਰਗੇ ਨੇ ਜੀ, ਪੂਰੀ ਵਧੀਆ ਸਨਰੂਫ ਵਾਲੀ ਗੱਡੀ ਤੁਹਾਨੂੰ ਮਿਲਣੀ ਨਹੀਂ।
ਸਨਰੂਫ ਵਾਲੀ ਗੱਡੀ ਆ ਬਾਈ,
ਹਾਂਜੀ, 16 ਮਾਡਲ ਹੈ, ਹੋਂਡਾ ਟੌਪ VX।
16 ਮਾਡਲ ਹੋਂਡਾ। ਠੀਕ ਆ ਬਾਈ।
ਤੇ ਗੱਡੀਆਂ ਦੀ ਬਾਈ ਸਾਰੀਆਂ ਕੰਡੀਸ਼ਨਾਂ ਤੁਹਾਡੇ ਲਵੇ ਸਾਫ਼ ਪਈਆਂ ਨਹੀਂ ਆ ਬਿਲਕੁਲ।
ਵਧੀਆ ਹੋ ਵੀਰੇ, ਧੂਰੀ ਸ਼ਹਿਰ ਵਿੱਚ ਧੂਰੀ ਕਾਰ ਬਾਜ਼ਾਰ ਜਦੋਂ ਮਰਜ਼ੀ ਪੁੱਛ ਕੇ ਆ ਜਾਓ।
ਹਾਂਜੀ
ਆ ਰੋਡ ਚੱਲਦੀ ਆ ਆਪਣੀ MK bypass road ਆ।
ਬਾਈ, ਬਾਈ ਉਰੀਆਂ ਦਾ ਤਾਂ ਹੀ ਨਾਮ ਆਗਾ, ਅਸੀਂ ਵੀ ਤਾਂ ਹੀ ਆਏ ਆ।
ਹਾਂਜੀ।
ਜਿੰਨੀਆਂ ਵੀ ਗੱਡੀਆਂ ਖੜੀਆਂ ਨੇ ਸਾਰੀਆਂ ਟੌਪ ਕੁਆਲਿਟੀ ਦੀਆਂ ਤੇ ਸਾਫ਼ ਗੱਡੀਆਂ ਖੜੀਆਂ ਨੇ। ਦਿੱਲੀ ਨੰਬਰ ਆ ਗਈ, 16 ਮਾਡਲ ਆ ਗਈ, ਠੀਕ ਆ। ਜਿਵੇਂ ਬਾਈ ਨੇ ਪਹਿਲਾਂ ਦੱਸਿਆ ਤੁਹਾਨੂੰ, ਸਨਰੂਫ ਵਾਲੀ ਗੱਡੀ ਆ। ਆਟੋ ਹੁੰਦੀ ਆ ਵੀਰੇ ਇਹ?
ਨਹੀਂ, ਮੈਨੂਅਲ ਹੈ ਇਹ, ਮੈਨੂਅਲ ਆ।
ਮੈਨੂਅਲ ਗੱਡੀ ਆ,
ਬਸ ਆ ਉਹ ਆ ਗਿਆ, ਸਨਰੂਫ ਆ ਗਿਆ ਇਹਦੇ ਚ।
ਠੀਕ ਆ, ਸਨਰੂਫ ਵਾਲੀ।
ਟੌਪ ਆ, ਇਸ ਤੋਂ ਉੱਤੇ ਕੋਈ ਨਹੀਂ ਆਉਂਦਾ, ਜਾਂ ਆਟੋ ਆ ਜਾਂਦਾ ਜਾਂ ਤਾਂ ਇਸ ਤੋਂ ਬਾਅਦ ਜਿਹੜਾ ਆਉਂਦਾ।
ਹਾਂਜੀ, ਇਹਦੇ ਪ੍ਰਾਈਸ ਦੀ ਕੀ ਗੱਲ ਕਰ ਲਈ ਵੀਰੇ ਹੁਣ ਆਪਾਂ?
ਹਾਂਜੀ। ਰੇਟ ਇਹਦਾ ਜੀ ਪਊਗਾ ਜੀ ਆਪਣਾ 5.5 ਲੱਖ ਦੀ ਦੇ ਦਾਂਗੇ ਗੱਡੀ ਵਾਲੀ NOC ਨਾਲ।
5.5 ਲੱਖ NOC ਦੇ ਨਾਲ, ਠੀਕ ਆ, 5.5 ਲੱਖ ਆ ਬਾਈ।
ਹਾਂਜੀ।
ਤੁਸੀਂ ਇੱਕ ਵਾਰ ਗੱਡੀ ਦੇਖ ਲਈ, ਠੀਕ ਆ, ਕਿੰਨੀ ਜ਼ਿਆਦਾ ਸਾਫ਼ ਸੁਥਰੀ ਆ। ਹੁਣ ਅੱਗੇ ਆਪਾਂ ਵਰਨਾ ਦੀ ਗੱਲ ਕਰ ਲਈਏ, ਵਾਈਟ ਕਲਰ ਦੀ ਵਰਨਾ ਖੜੀ ਆ।
ਇਹ ਤੋਹਫਾ ਪੀਸ ਆ ਜੀ।
ਹਾਂ,
ਇਹ ਪੂਰੀ ਸਫੀਸ਼ੀਐਂਟ ਗੱਡੀ, ਜਿਹੜੇ ਕਿਤੇ ਵੀਰ ਨੇ ਲੈਣੀ ਆ ਵਧੀਆ ਗੱਡੀ ਤਾਂ ਉਹਨਾਂ ਵਾਸਤੇ ਪੂਰੀ।
ਇਹਦਾ 13 ਮਾਡਲ ਆ ਵੀਰੇ।
13 12ਵੇਂ ਮਹੀਨੇ ਦੀ, ਆਪਣਾ SX model.
ਹਾਂ, ਬਹੁਤ ਸਾਫ਼ ਪਈ ਆ ਬਾਈ ਗੱਡੀ ਤਾਂ ਅੰਦਰੋਂ ਯਾਰ।
ਇਹ ਤਾਂ ਨਵੀਂ ਵਰਗੀ ਕਾਰ ਵਿੱਚੋਂ ਦਿਖਾਓ ਜੀ, ਸਟੀਅਰਿੰਗ ਸਟੂਰਿੰਗ ਦਾ ਦੇਖੋ, ਜਮੀ ਨਵੇਂ ਵਰਗਾ ਬਿਲਕੁਲ ਗੱਡੀ ਦਾ।
ਬਾਈ ਜਮਾ ਤੁਸੀਂ ਕਹਿਣਾ ਫਿਰਦੇ ਕਹਿਣੇ ਹੁੰਦੇ ਨਾ ਵੀ ਅੰਦਰੋਂ ਨਹੀਂ ਦਿਖਾਈ ਗੱਡੀ ਬਿਲਕੁਲ।
ਤੁਹਾਨੂੰ ਦਿਖਾਉਂਦੇ ਆ ਸਟਿੱਪਣੀ ਵੀ, ਸਟਿੱਪਣੀ ਵੀ ਅੱਜ ਤੱਕ ਅਨਯੂਜ਼ ਆ, ਇਹ ਗੱਡੀ ਦੀ ਖਾਸੀਅਤ ਆ।
ਅੱਛਾ,
ਸਟਿੱਪਣੀ ਅੱਜ ਤੱਕ ਯੂਜ਼ ਹੀ ਨਹੀਂ ਹੋਈ ਫਰੰਟ।
ਜਮਾ ਬਾਈ ਲਾਏ ਲੂਏ ਤੁਸੀਂ ਦੇਖ ਲਓ ਕਿੰਨੇ ਸੋਹਣੇ ਪਾਏ ਹੋਏ ਨੇਗੇ, ਟਾਇਰ ਵਗੈਰਾ ਓਕੇ ਆ।
ਲਓ ਆਹ ਦੇਖੋ ਜੀ,
ਬਾਈ ਕਹਿੰਦਾ ਯਾਰ ਇਹਦੀ ਜਿਹੜੀ ਸਟਿੱਪਣੀ ਆ ਅੱਜ ਤੱਕ ਜਮਾ ਵੀ ਯੂਸ ਨਹੀਂ ਹੋਈ ਹੈਗੀ। ਦੇਖ ਲਓ ਤੁਸੀਂ, ਟਾਇਰ ਵਗੈਰਾ ਨਾਲ ਦੇ ਨੇ।
ਇਹ ਪ੍ਰਾਈਵੇਟ ਆ ਲਓ, ਨਾਲ ਦੀ ਨਾਲ ਦਾ ਜੀ ਟਾਇਰ, ਇਹ ਨਾਲ ਦੀ ਹੈ ਜੀ।
ਹਾਂਜੀ,
68,000 ਚੱਲੀ ਆ, ਬਾਕੀ ਪਏ ਨੇ। ਦੂਜੀ ਚਾਬੀ ਵੀ ਅਨਯੂਜ਼ ਆ ਇਹ ਗੱਡੀ ਦੀ।
ਠੀਕ ਆ।
ਫਰੰਟ ਦੀ ਦਿਖਾਵਾਂ, ਫਰੰਟ ਦੀ ਸਾਰੀ ਸ਼ੀਲਡ ਆ ਗੱਡੀ, ਦੋਨੇ ਚਾਬੀ।
ਦੋ ਚਾਬੀਆਂ ਨੇ ਬਾਈ।
ਹਾਂਜੀ, ਉਹਦੇ ਵਿੱਚ ਲਗਭਗ ਸਾਰੀ ਗੱਡੀ ਦੇ ਹੈਗੀ ਨੇ ਦੋਨੇ ਚਾਬੀ।
ਅੱਛਾ,
ਤੋਂ ਫਸਟ ਜ਼ਿਆਦਾਤਰ ਆਪਣੇ ਕੋਲ ਫਸਟ ਓਨਰ ਗੱਡੀ ਹੁੰਦੀ ਆ, ਇਹ ਸੈਕੰਡ ਓਨਰ ਆ, ਪੰਜਾਬ ਨੰਬਰ ਆ, VIP number ਆ।
ਹਾਂ, ਲੈ ਵੀ ਕਹਿੰਦੇ ਜਿਹੜੇ ਵਰਨਾ ਲੈਣ ਦੇ ਸ਼ੌਕੀਨ ਨੇਗੇ, ਤੁਸੀਂ ਦੇਖ ਲਓ।
ਹਲੋ ਹਲੋ, ਇਹੋ ਜਿਹੀ ਗੱਡੀ ਨਹੀਂ ਮਿਲਣੀ।
ਹਾਂ, ਇਹੋ ਜਿਹੀ ਗੱਡੀ ਸਿਰਫ ਤੁਹਾਨੂੰ ਧੂਰੀ ਕਾਰ ਬਾਜ਼ਾਰ ਵਾਲਿਆਂ ਤੋਂ ਹੀ ਮਿਲ ਸਕਦੀ ਆ। ਤੇ ਇਹਦਾ ਵੀ ਫਿਰ ਪੰਜਾਬ ਨੰਬਰ ਆ ਬਾਈ, ਠੀਕ ਆ।
ਪੰਜਾਬ ਨੰਬਰ ਹੈ
ਵਧੀਆ ਜਿਹਾ ਪ੍ਰਾਈਸ ਦੱਸ ਦਿਓ ਵੀਰੇ।
ਭਾਈ। ਪ੍ਰਾਈਸ ਤਾਂ ਲਿਖਿਆ ਤਾਂ ਜੇ ਤੁਸੀਂ ਆਏ ਹੋ ਤੁਹਾਡੇ ਵਾਸਤੇ ਆਪਾਂ 4,30,000 ਦੀ ਗੱਡੀ ਨੈਟ ਦਵਾਂਗੇ ਬਸ।
ਹਾਂ, 2016 ਮਾਡਲ ਆ,
ਨਾ, 2013 ਮਾਡਲ, 13 ਮਾਡਲ, ਪੰਜਾਬ ਨੰਬਰ ਆ, VIP number ਆ।
13 ਮਾਡਲ। ਹਾਂ, 4,30,000 ਦੀ ਹੈਗੀ ਬਾਈ, VIP number ਆ। ਤੁਸੀਂ ਇੰਟੀਰੀਅਰ ਚੈੱਕ ਕਰ ਲਿਆ, ਮੈਂ ਕਹਣਾ ਇੱਕ ਤੋਹਫਾ ਹੀ ਆ, ਜਿਵੇਂ ਬਾਈ ਨੇ ਪਹਿਲਾਂ ਕਿਹਾ, ਗੱਡੀ ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦੇ ਵਿੱਚ ਪਈ ਆ।
ਬਿਲਕੁਲ।
ਟਾਇਰ ਟੂਰ ਸਾਰੇ ਓਕੇ ਨੇ, ਸਟਿੱਪਣੀ ਵਗੈਰਾ ਦੀ ਪਹਿਲਾਂ ਜਮਾ ਵੀ ਯੂਸ ਨਹੀਂ ਹੋਈ ਹੋਈ, ਠੀਕ ਆ। ਕਿਤੋਂ ਵੀ ਗੱਡੀ ਦਾ ਹਲਕਾ ਜਿਹਾ ਵੀ ਪੇਂਟ ਨਹੀਂ ਲਿਆ ਹੋਇਆ, ਸਾਰੀ ਓਕੇ ਆ ਬਾਈ।
ਦੂਜੀ ਚਾਬ ਮਾੜਾ ਮੋਟਾ ਸਕ੍ਰੈਚ ਆ, ਉਹ ਨਾਲ ਦੇ ਹੀ ਆ।
ਹਾਂ,
ਫਿਰ ਵੀ ਜਿਹੜਾ ਕੋਈ ਵੀਰ ਮੰਨ ਕੇ ਆਂਦਾ ਤਾਂ ਅੱਧਾ ਪੀਸ ਮੰਨ ਲਿਓ, ਸਾਡੇ ਵੱਲੋਂ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ ਵੀ ਅੱਧਾ ਪੀਸ ਪੇਂਟ ਆ, ਕੋਈ ਗੱਲ ਨਹੀਂ।
ਬਾਕੀ ਬਾਈ ਉਰੀਆਂ ਦੀ ਗਾਰੰਟੀ ਆ ਯਾਰ, ਤੁਹਾਨੂੰ ਪਤਾ ਹੀ ਆ। ਅੱਗੇ ਆਪਣੇ ਲਵੇ ਸਵਿਫਟ ਆ ਗਈ।
ਇਹ ਡਿਜ਼ਾਇਰ ਆ ਗਈ ਜੀ 2015 ਮਾਡਲ, ABS ਬ੍ਰੇਕਾਂ ਵਾਲੀ।
ਹਾਂਜੀ, ABS ਬ੍ਰੇਕਾਂ ਵਾਲੀ, 15 ਮਾਡਲ।
ਹਾਂਜੀ, ਇਹ ਸਾਈਡਾਂ ਸੁੱਡਾ ਟਚਿੰਗ ਹੈਗੀਆਂ ਨੇ ਗੱਡੀ ਦੀਆਂ।
ਠੀਕ ਹੈ ਜੀ, ਠੀਕ ਆ।
ਹਾਂਜੀ, 15 ਮਾਡਲ ਆ ਗੱਡੀ ਇਹ।
ਟਾਇਰ ਸ਼ੀਸ਼ੇ ਨਾਲ ਦੇ ਵੀਰੇ?
ਟਾਇਰ ਤਾਂ ਹਾਂਜੀ, ਟਾਇਰ ਦੇਖ ਲਓ, ਨਹੀਂ ਟਾਇਰ ਨਾਲ ਦੀ ਨਹੀਂ ਹੈਗੇ, ਟਾਇਰ ਹੈਗੇ ਨੇ 70-80%।
70-80%।
ਹਾਂਜੀ, ਤੋਂ ਗੱਡੀ ਚੱਲ ਗਈ 1.25 ਲੱਖ ਦੇ ਲਵੇ।
ਠੀਕ ਆ।
ਮੀਟਰ ਦੀ ਗਾਰੰਟੀ ਆਪਾਂ ਕਹਿੰਦੇ ਵੀ ਜਿੰਨੀ ਚੱਲੀ ਆ, ਹਰੇਕ ਗੱਡੀ ਦੀ ਆਪਣੀ ਗਾਰੰਟੀ ਆ।
1.25 ਲੱਖ ਚੱਲੀ।
ਮੀਟਰ ਬੈਕ ਨਹੀਂ, ਉਹ ਚੀਜ਼ ਦੀ ਆਪਣੀ ਗਾਰੰਟੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਆ।
ਚੱਲੀ 1.25 ਲੱਖ ਹੋਈ ਆ।
ਇੰਟੀਰੀਅਰ ਵਗੈਰਾ ਇਹਦਾ ਵੀ ਓਕੇ ਹੈਗਾ।
ਹਾਂ, ਵਧੀਆ ਵਧੀਆ ਪਿਆ ਜੀ। ਇਹ ਰੇਟ ਘੱਟ ਆ ਇਹਦੇ, ਦੇਖੋ 2.5 ਤੋਂ 2.75 ਦਾ ਲੋਨ ਹੋ ਜਾਣਾ। ਥੋੜਾ ਸਿਬਲ ਓਕੇ ਹੋਣਾ ਚਾਹੀਦਾ।
ਠੀਕ ਹੈ ਜੀ।
2.5 ਤੋਂ 2.75 ਦਾ ਲੋਨ ਹੋਣਾ। ਇਹ ਚ ਥੋੜਾ ਤੁਸੀਂ ਐ ਲਾ ਲਓ ਵੀ 60 ਤੋਂ 70 ਹਜ਼ਾਰ ਰੁਪਏ ਲਗਭਗ ਪੈਣਾ ਗੱਡੀ ਦਾ।
60 ਤੋਂ 70 ਹਜ਼ਾਰ।
ਸਿਬਲ ਓਕੇ ਹੋਣਾ ਚਾਹੀਦਾ ਬਸ।
ਰੇਟ ਕੀ ਹੈ ਵੀਰੇ ਫਿਰ ਇਹਦਾ?
ਰੇਟ ਬਾਈ ਦੇ ਦਾਂਗੇ ਆਪਾਂ ਗੱਡੀ 3,40,000 ਦੀ ਐਨਓਸੀ ਨਾਲ।
3,40,000 ਦੀ 15 ਮਾਡਲ ਸਵਿਫਟ ਆ ਬਾਈ।
15 ਮਾਡਲ ਆ।
ਠੀਕ ਆ। ਡਿਜ਼ਾਇਰ ਆ ਗਈ, 3,40,000 ਦੀ ਮਿਲ ਜੂਗੀ। ਬਾਕੀ ਲੋਨ ਇਹਦੇ ਪਰ ਹੋ ਜੂਗਾ ਤੁਹਾਡਾ। ਤੇ ਹੁਣ ਚੱਲਦੇ ਆਪਾਂ ਅਗਲੀ ਗੱਡੀ ਤੇ।
ਇਹ ਹੈਗੀ ਆ Honda Amaze 17 model CNG।
Honda Amaze ਦੀ 17 ਮਾਡਲ ਜੀ।
ਹਾਂ ਵੀ ਹਾਂਜੀ, ਇਹਦਾ ਇਹ ਵੀ 28 ਤੋਂ 30 ਦੀ ਐਵਰੇਜ ਹੈ ਇੱਕ ਤਾਂ ਇਹਦੀ CNG ਦੀ।
ਅੱਛਾ, ਇੰਨੀ ਐਵਰੇਜ ਆ।
ਹਾਂ, ਇੱਕ ਮਾਡਲ ਵੀ ਉੱਚਾ, ਇਹ ਤੇ ਵੀ ਲੋਨ 2.5 ਤੋਂ 2.75 ਦਾ ਹੋ ਜਾਣਾ। ਰੇਟ ਕੁਛ ਨਹੀਂ ਹੈਗਾ ਗੱਡੀ ਦਾ। ਸਾਈਡਾਂ ਹੁੱਡਾ ਟੱਚਿੰਗ ਨੇ ਜੀ ਗੱਡੀ ਦੀਆਂ।
ਸਾਈਡਾਂ ਸੂਡਾਂ ਥੋੜੀਆਂ ਬਹੁਤੀਆਂ ਟੱਚਿੰਗ ਨੇ, ਜਿਵੇਂ ਬਾਈ ਨੇ ਦੱਸਿਆ ਹੀ ਆ।
ਹਾਂ,
ਠੀਕ ਆ।
ਐਕਸੀਡੈਂਟ ਨਹੀਂ ਲੱਗੀ ਵੱਜੀ ਨਹੀਂ ਕਿਸੇ ਪਾਸਿਓਂ।
ਅੱਛਾ, ਕਿੰਨਾ ਚੱਲੀ ਹੈ ਵੀਰੇ?
ਚੱਲੀ ਹੀ ਆ ਵੀਰੇ 1,20,000 25,000 ਦੇ ਵਿੱਚ ਚੱਲੀ ਆ।
1,20,000-25,000।
CNG on paper ਆ।
ਅੱਛਾ।
ਹਾਂ, ਇਹ ਨਹੀਂ ਹੈ ਕਿ ਵੀ ਜਗਾੜੂ CNG ਲਗਾਈ ਆ। 17 ਮਾਡਲ ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਆ, ਆਟੋ ਕਲਾਈਮੇਟ AC ਆ।
ਗੱਡੀ ਇਹ ਵੀ ਬਾਈ ਬਿਲਕੁਲ ਸਾਫ਼ ਪਈ ਹੈਗੀ।
ਹਾਂਜੀ ਹਾਂਜੀ।
ਤੇ ਜਿਵੇਂ ਬਾਈ ਨੇ ਪਹਿਲਾਂ ਹੀ ਦੱਸਿਆ ਹੈਗਾ ਤੁਹਾਨੂੰ, ਥੋੜੀ ਬਹੁਤੀ ਟੱਚਿੰਗ ਤਾਂ ਹੁੰਦੀ ਹੋਆ ਹਰੇਕ ਗੱਡੀ ਦੇ ਵਿੱਚ। ਤੇ ਕੀ ਪ੍ਰਾਈਸ ਦੀ ਹੈ ਵੀਰੇ?
ਇਹ ਵੀਰੇ ਦੇ ਦਾਂਗੇ ਗੱਡੀ 3,20,000 ਦੀ ਗੱਡੀ ਦੇ ਦਾਂਗੇ।
3,20,000 ਦੀ।
3,20,000 ਦੀ।
ਲੋਨ ਕਿੰਨਾ ਦੱਸਿਆ ਸੀ ਇਹਦੇ ਉੱਪਰ ਹੋ ਜਾਊਗਾ?
ਲੋਨ 2.5 ਲੱਖ ਰੁਪਏ ਦਾ ਹੋ ਜਾਣਾ ਜੀ।
2.5 ਲੱਖ ਦਾ ਲੋਨ ਹੋ ਜਾਊਗਾ, ਸਿਬਲ ਤੇ ਡਿਪੈਂਡ ਆ।
ਸਿਬਲ ਤੇ ਡਿਪੈਂਡ ਆ, ਕਹਾਣੀ ਸਿਬਲ ਦੀ ਆ ਸਾਰੀ।
ਠੀਕ ਆ। PB 13 ਬਾਈ, ਠੀਕ ਆ, ਸੰਗਰੂਰ ਦੀ ਹੋਆ ਗੱਡੀ।
ਹਾਂ,
ਤੇ ਅੱਗੇ ਇੱਕ ਹੋਰ ਸਵਿਫਟ ਆ ਗਈ ਆਪਣੇ ਲਵੇ ਹੁਣ।
ਇਹਦੀ ਬਾਈ ਬਸ ਡਿਮਾਂਡ ਆ ਮਾਰਕੀਟ 'ਚ ਪੂਰੀ। ਛੋਟਾ ਮਾਡਲ ਜਿਹੜੀ ਸਵਿਫਟ ਇਹ ਮਿਲਣੀ ਨਹੀਂ ਤੁਹਾਨੂੰ।
ਹਾਂ ਹਾਂਜੀ।
ਪੰਜਾਬ ਨੰਬਰ ਆ, ਖਾਸੀਅਤ ਇਹਦੀ ਇਹ ਪੰਜਾਬ ਨੰਬਰ ਆ, ਅਲਾਈ ਵੀਲ ਪਏ ਹੋਏ ਨੇ।
ਠੀਕ ਹੈ ਜੀ।
ਹਾਂਜੀ, ਪਾਸਿੰਗ ਹੋਈ ਆ ਗੱਡੀ, 28 ਤੋਂ 29 ਦੇ ਵਿੱਚ ਵਿੱਚ ਪਾਸਿੰਗ ਹੈਗੀ ਆ ਗੱਡੀ ਦੀ। ਲੈਦਰ ਦੀ ਵਾਸ਼ਿੰਗ, ਸੀਟ ਸ਼ੂਟ ਕਵਰ ਚੈੱਕ ਕਰ ਲਓ, ਜਮੀ ਨਵੇਂ ਵਰਗੇ ਨੇ।
ਕਿੰਨਾ ਮਾਡਲ ਹੈ ਵੀਰੇ ਇਹ?
8 ਮਾਡਲ ਜੀ, ਪੰਜਾਬ ਨੰਬਰ।
8 ਮਾਡਲ ਦੀ ਬਾਈ, ਚੈੱਕ ਕਰ ਲਓ, ਸੀਟ ਕਵਰ ਵਗੈਰਾ ਸਾਰਾ ਕੁਝ ਓਕੇ ਹੈਗਾ, ਇੰਟੀਰੀਅਰ ਵੀ ਬਿਲਕੁਲ ਸਾਫ਼ ਆ। 8 ਮਾਡਲ ਦੀ ਸਵਿਫਟ ਖੜੀ ਆ। ਪੈਟਰੋਲ ਆ ਵੀਰੇ?
ਨਹੀਂ, ਡੀਜ਼ਲ ਡੀਜ਼ਲ।
ਡੀਜ਼ਲ ਦੀ ਕਾਰ ਆ ਬਾਈ।
ਮਿਲਦੀ ਨਹੀਂ ਵੀਰੇ ਮਾਰਕੀਟ 'ਚ, ਡਿਮਾਂਡ ਬਹੁਤ ਆ, ਮਿਲਣੀ ਨਹੀਂ ਪਰ ਡੀਜ਼ਲ।
ਹਾਂ, ਡਿਮਾਂਡ ਬਹੁਤ ਆ। ਇਹਦੀ ਪਾਸਿੰਗ ਕਿੰਨੇ ਤੱਕ ਹੈ ਵੀਰੇ?
28 ਤੋਂ 29 ਦੇ ਵਿੱਚ ਵਿੱਚ ਪਾਸਿੰਗ ਆ।
28 ਤੋਂ 29 ਦੇ। ਕਿੰਨਾ ਚੱਲੀ ਹੋਈ ਹੈ ਜੀ ਇਹ?
ਇਹ ਚੱਲ ਗਈ ਜੀ 1.25 ਲੱਖ ਦੇ ਨੇੜੇ ਤੇੜੇ ਚੱਲ ਗਈ।
1.25 ਲੱਖ ਚੱਲੀ ਹੋਈ ਆ। ਬਾਕੀ ਥੋੜੀ ਬਹੁਤੀ ਉਰੋਂ ਜੀ ਖਰਾਬ ਆ ਨਾ।
ਇਹ ਵੀਰੇ ਪ੍ਰਾਈਵੇਟ ਗੱਡੀ ਆ, ਜਿਵੇਂ ਹੈਗੀ ਉਵੇਂ ਹੀ ਆ। ਅੱਗੇ ਜਾ ਕੇ ਸ਼ਾਇਦ ਗੱਡੀ ਜੇ ਨਾ ਹੋਈ ਤਾਂ ਅੱਗੇ ਜਾ ਕੇ ਅਪਡੇਟ ਮਿਲੂ ਤੁਹਾਨੂੰ ਗੱਡੀ ਸਾਰੀ।
ਹਾਂ, ਠੀਕ ਆ।
ਹਾਂਜੀ,
ਤੇ ਇਹਦਾ ਵੀ ਰੇਟ ਦੱਸ ਦਿਓ ਬਾਈ ਫਿਰ। ਅੰਦਰੋਂ ਤਾਂ ਕੰਡੀਸ਼ਨ ਇਹਦੀ ਬਹੁਤ ਜ਼ਿਆਦਾ ਸਾਫ਼ ਆ। ਮੈਂ ਕਹਿੰਦਾ ਬਸ ਬਾਈ ਆਹ ਦਿਖਾ ਦਿਓ, ਬਸ ਇੰਨੀ ਕੁ ਚੀਜ਼ ਹੈਗੀ ਜਿਹੜੀ ਆਹ, ਠੀਕ ਆ। ਬਾਕੀ ਤੁਹਾਨੂੰ ਗੱਡੀ ਅੱਗੋਂ ਪਿੱਛੋਂ ਦਿਖਾਤੀ ਆਪਾਂ ਨੇ, ਸਾਰੀ ਸਾਫ਼ ਆ।
ਇਹ ਵੀਰੇ ਅੱਗੇ ਜਾ ਅਪਡੇਟ ਹੋ ਜਾਣੀ ਹੈ, 2-4 ਦਿਨ ਰਹੀ ਤਾਂ ਇਹ ਅਪਡੇਟ ਮਿਲੂ।
ਠੀਕ ਆ ਜੀ, ਠੀਕ ਆ।
ਹਾਂਜੀ,
ਇਹ ਬਾਈ ਉਰੀ ਕਹਿੰਦੇ ਵੀ ਅਪਡੇਟ ਹੋ ਜੂਗੀ, ਮਤਲਬ ਠੀਕ ਕਰਾ ਕੇ ਦੇ ਦੇਣਗੇ। ਤੇ ਕੀ ਪ੍ਰਾਈਸ ਆ ਵੀਰੇ ਇਹਦਾ?
ਪ੍ਰਾਈਸ ਇਹਦਾ ਦੇ ਦਾਂਗੇ ਗੱਡੀ ਆਪਾਂ 1,85,000 ਦੀ ਗੱਡੀ ਦੇ ਦਾਂਗੇ।
1,85,000 ਦੀ 8 ਮਾਡਲ ਸਵਿਫਟ।
ਬਸ ਦਵਾਂਗੇ। ਹਾਂਜੀ ਹਾਂ।
ਠੀਕ ਆ ਬਾਈ। ਤੇ 28 29 ਤੱਕ ਬਾਈ ਨੇ ਦੱਸਿਆ ਇਹਦੀ ਪਾਸਿੰਗ ਹੈਗੀ ਉਹ ਆ। ਇੱਕ ਹੋਰ ਸਵਿਫਟ ਖੜੀ ਆ ਇੱਧਰਲੇ ਪਾਸੇ, ਇਹ ਪੈਟਰੋਲ ਦੀ ਆ, ਆਹ ਡੀਜ਼ਲ ਦੀ ਆ, ਆਹ ਪੈਟਰੋਲ ਦੀ ਆ, ਠੀਕ ਆ।
ਇਹ ਪੈਟਰੋਲ ਆ ਜੀ, 11 ਮਾਡਲ ਇਹ। ਹਾਂ, ਜਿਹਨੇ ਪੈਟਰੋਲ ਲੈਣੀ ਪੈਟਰੋਲ ਲੈ ਲੇ, ਪੈਟਰੋਲ ਵੀ ਹਾਜ਼ਰ ਆਪਣੇ ਕੋਲ। ਤਿੰਨ ਚਾਰ ਗੱਡੀਆਂ ਨੇ ਆਪਣੇ ਕੋਲ, ਹੋਰ ਗੱਡੀਆਂ ਵਰਕਸ਼ਾਪ 'ਚ ਨੇ, ਸਰਵਿਸ ਹੋ ਰਹੀ ਨੇ, ਗੱਡੀਆਂ ਤਿਆਰ ਹੋ ਰਹੀਆਂ ਨੇ।
ਅੱਛਾ।
11 ਗੁਰਾ ਮਾਡਲ, ਇੱਕ 27,000 ਚੱਲੀ ਵੀ ਆ ਰਹੀ ਆਪਣੇ ਕੋਲ ਗੱਡੀ। ਇਹ 90,000 ਚੱਲੀ ਆ, 27,000।
ਸਵਿਫਟ ਔਨ ਰਿਕਾਰਡ 27,000 ਬਈ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖ ਲਾ ਬਈ, ਆਹ 11 ਮਾਡਲ ਖੜੀ ਹੈਗੀ ਸਵਿਫਟ ਅੰਦਰੋਂ। ਜੇ ਕਿਸੇ ਨੇ ਪੈਟਰੋਲ ਵਾਲੀ ਲੈਣੀ ਆ ਉਹ ਵੀ ਮਿਲ ਜੂਗੀ, ਜੇ ਕਿਸੇ ਨੇ ਡੀਜ਼ਲ ਵਾਲੀ ਲੈਣੀ ਆ ਗੱਡੀ ਉਹ ਵੀ ਮਿਲ ਜੂ।
ਇੱਕ ਸਾਈਡ ਆਊਟ ਟੱਚਿੰਗ ਨੇ ਗੱਡੀ ਦੀਆਂ, ਐਕਸੀਡੈਂਟ ਨਹੀਂ ਕੋਈ ਲੱਗੀ ਵੱਜੀ ਨਹੀਂ ਕਿ।
ਅੱਛਾ ਜੀ।
ਟਾਇਰ ਤਕਰੀਬਨ 60 ਤੋਂ 70% ਤੁਸੀਂ ਚਾਰੇ ਲੈ ਲਓ, ਵੈਸੇ ਤਾਂ ਨਵੇਂ ਵਰਗੇ ਨੇ, ਪਰ ਆਪਾਂ 60 ਤੋਂ 70% ਕਹਿ ਦਿੰਦੇ ਹਾਂ।
ਕੋਈ ਸ਼ੀਸ਼ਾ ਵਗੈਰਾ ਤਾਂ ਨਹੀਂ ਚੇਂਜ ਬਾਈ?
ਸ਼ੀਸ਼ਾ ਵੀਰੇ ਫਰੰਟ ਹੋ ਸਕਦਾ ਬਸ, ਬਾਕੀ ਤਾਂ ਸਾਰੇ ਨਾਲ ਦੀ ਨੇ ਜੀ।
ਠੀਕ ਆ।
ਫਰੰਟ ਵਾਲਾ ਚੇਂਜ ਆ, ਵੈਸੇ ਕੋਈ ਛੋਟੀ ਮੋਟੀ ਇਹ ਹੁੰਦੀ ਆ, ਆਪਾਂ ਪਵਾਤਾ ਸ਼ੀਸ਼ਾ ਤਰੇੜ ਸੀ ਵੀ ਉਹ ਵੀਰੇ ਓਕੇ ਬਿਲਕੁਲ ਐ ਗੱਡੀ, ਕੋਈ ਐਕਸੀਡੈਂਟ ਨਹੀਂ ਹੋਊ ਆਪਣੀ।
ਇੰਜਣ ਗੇਅਰ ਦੀ ਗਾਰੰਟੀ ਹੈ ਇਹਦੀ? ਠੀਕ ਆ। 30 ਤੱਕ ਪਾਸਿੰਗ ਹੈ ਵੀਰੇ?
ਇਹ 11, ਇਹ 26 ਤੱਕ ਪਾਸਿੰਗ ਆ ਜੀ, ਹਰਿਆਣਾ ਨੰਬਰ ਆ ਗੱਡੀ ਦਾ।
ਅੱਛਾ।
ਹਾਂ, ਐਨਓਸੀ ਲੈਣੀ ਐਨਓਸੀ ਲੈ ਲਿਓ। ਰੇਟ ਆਪਾਂ ਦਵਾਂਗੇ 1,90,000 ਦੀ ਗੱਡੀ
1,90,000 ਦੀ ਗੱਡੀ ਆ, ਐਨਓਸੀ ਨਾਲ 190 ਦੀ ਬਾਈ?
ਐਨਓਸੀ ਨਾਲ।
ਠੀਕ।
ਖਰਚਾ ਲੱਗੂਗਾ ਜੀ, ਜਿਹੜਾ ਕਰਾਉਣ ਦਾ ਖਰਚਾ, ਕਿੱਥੇ ਵੀ ਜਾਣੀ ਹੈ ਨਾ, ਉਹਦਾ ਖਰਚਾ ਲੱਗੂਗਾ।
ਹਾਂ ਹਾਂ, ਠੀਕ ਆ। ਜੇ ਕਿਸੇ ਨੇ ਲੋਕਲ ਲੈਣੀ ਹੈਗੀ ਗੱਡੀ ਬਾਈ, 1,90,000 ਦੀ 11 ਮਾਡਲ ਸਵਿਫਟ ਆ। ਤੁਸੀਂ ਕੰਡੀਸ਼ਨ ਦੇਖ ਲਓ ਗੱਡੀ ਦੀ, ਬਿਲਕੁਲ ਸਾਫ਼ ਸੁਥਰੀ ਪਈ ਆ। ਇਹ ਪੈਟਰੋਲ ਦੀ ਆ, ਉਹ ਡੀਜ਼ਲ ਦੀ ਆ।
ਬਾਕੀ ਉਹ ਗੱਡੀ ਖੜੀ ਨੇ ਉਧਰ, ਛੋਟੀ ਗੱਡੀ ਉਧਰ ਦਿਖਾਉਂਦਾ ਮੈਂ।
ਹਾਂ, ਹੋਰ ਗੱਡੀਆਂ ਵੀ ਖੜੀਆਂ ਨੇ, ਆਜੋ ਬਾਈ ਤੁਹਾਨੂੰ ਦਿਖਾ ਦਿੰਦੇ। ਲਓ ਬਈ, ਹੁਣ ਅਗਲੀ ਗੱਡੀ ਖੜੀ ਆ। ਹਾਂ ਵੀਰੇ, ਦੱਸੋ ਜੀ ਇਹ ਗੱਡੀ ਬਾਰੇ।
ਇਹ 10 ਮਾਡਲ CNG, 30 ਤੋਂ 32 ਦੀ ਐਵਰੇਜ ਆ ਗੱਡੀ ਦੀ CNG ਤੇ।
10 model CNG। ਹਾਂਜੀ,
ਮੈਂ ਖਰਚਾ ਤਾਂ ਕੁਝ ਵੀ ਨਹੀਂ ਹੈਗਾ ਗੱਡੀ ਦਾ।
ਠੀਕ ਹੈ ਜੀ।
ਸਾਈਡਾਂ ਹੁੱਡਾਂ ਇਹਦੀ ਵੀ ਟੱਚਿੰਗ ਨੇ ਗੱਡੀ ਦੇ, 10 ਮਾਡਲ i10।
30 ਤੋਂ 32 ਦੀ ਐਵਰੇਜ ਦਿੰਦੀ ਆ ਵੀਰੇ?
ਹਾਂਜੀ ਹਾਂਜੀ ਹਾਂਜੀ
ਫਿਰ ਤਾਂ ਬਹੁਤ ਐਵਰੇਜ ਆ ਯਾਰ ਇਹਦੀ।
ਹਾਂਜੀ।
ਅੰਦਰੋਂ ਬਾਈ ਇੰਟੀਰੀਅਰ ਵਗੈਰਾ ਚੈੱਕ ਕਰ ਲਓ, ਗੱਡੀਆਂ ਦਾ ਸਾਰੀਆਂ ਹੀ ਸਾਫ਼ ਪਈਆਂ ਨੇ ਬਾਈ ਉਹਰੀਆਂ ਲਵੇ। ਟਾਇਰ ਵਗੈਰਾ
ਟਾਇਰ ਹੈਗੇ ਨੇ ਜੀ ਤਕਰੀਬਨ 50 ਤੋਂ 40 ਤੋਂ 50% ਲਾ ਲਓ ਤੁਸੀਂ ਟਾਇਰ।
40 ਤੋਂ 50 ਟਾਇਰ ਪਏ ਨੇ ਬਾਈ, ਠੀਕ ਆ। ਇੰਜਨ ਵਗੈਰਾ ਦੀ ਇਹਦੀ ਵੀ ਗਾਰੰਟੀ ਆ।
ਇੰਜਨ ਓਕੇ ਆ ਬਿਲਕੁਲ, ਗਾਰੰਟੀ ਹੈ ਜੀ ਆਪਣੀ, ਮੀਟਰ ਦੀ ਗਾਰੰਟੀ।
ਕਿੰਨਾ ਚੱਲੀ ਹੋਈ ਹੈ ਵੀਰੇ ਇਹ?
ਇਹ ਚੱਲੀ ਹੈ ਜੀ ਤਕਰੀਬਨ 73 ਜਾਂ 70 ਹਜ਼ਾਰ ਦੇ ਨੇੜੇ ਤੇੜੇ ਸਮਥਿੰਗ ਚੱਲੀ ਆ।
70 ਤੇ 70 ਔਨ ਰਿਕਾਰਡ।
ਹਾਂਜੀ।
ਠੀਕ ਆ। ਕੀ ਪ੍ਰਾਈਸ ਦੀ ਆ ਵੀਰੇ ਗੱਡੀ ਇਹ?
ਪ੍ਰਾਈਜ਼ ਇਹ ਦੇ ਦਾਂਗੇ 1,40,000 ਦੀ ਐਨਓਸੀ ਨਾਲ।
1,40,000 ਦੀ ਐਨਓਸੀ ਦੇ ਨਾਲ।
ਹਾਂਜੀ।
ਬਾਕੀ ਇਹਦੇ ਤੇ ਵੀ ਲੋਨ ਹੋ ਜੂ ਵੀਰੇ, ਜਿਵੇਂ ਛੋਟੀ ਗੱਡੀ ਆ?
ਲੋਨ ਇਹ ਤੇ ਤਕਰੀਬਨ ਐ ਲਾ ਲਓ ਜੀ, ਨਹੀਂ ਇਹ 10 ਮਾਡਲ ਤੇ ਨਹੀਂ ਹੁੰਦਾ, ਲੋਨ ਆਊਗਾ 11 ਤੋਂ ਉੱਤੇ।
11 ਤੋਂ ਉੱਤੇ
ਇਹ ਤੇ ਨਹੀਂ ਉਹ ਤੇ ਹੋ ਜਾਣਾ, ਸਵਿਫਟ ਤੇ ਹੋ ਜਾਣਾ ਲੱਖ ਤੋਂ ਸਵਾ ਲੱਖ ਦਾ।
10 ਮਾਡਲ ਦੀ ਗੱਡੀ ਆ।
ਹਾਂ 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 ਜੀ।
ਫਿਰ ਜਿਹੜੀ ਉਹ ਤੁਸੀਂ ਪਹਿਲਾਂ ਸਵਿਫਟ ਦਿਖਾਈ ਸੀਗੀ ਪੈਟਰੋਲ ਤੇ ਡੀਜ਼ਲ ਵਾਲੀ?
ਉਹ ਜੇ ਸਿਬਲ ਓਕੇ ਆ, ਕਈ ਵਾਰ ਬੈਂਕ, ਕੁਝ ਬੈਂਕ ਵਾਲੇ ਬੰਦ ਕਰਤੇ ਨੀਵੇਂ ਮਾਡਲ ਦੇ, ਪਰ ਲੋਨ ਹੋ ਜਾਊਗਾ ਜੇ ਸਿਬਲ ਓਕੇ ਆ, ਲੋਨ ਲੱਖ ਕੁ ਰੁਪਏ ਦਾ ਹੋ ਜਾਊਗਾ।
ਹਾਂਜੀ, ਠੀਕ ਹੈ, ਲੱਖ ਕੁ ਰੁਪਏ ਦਾ ਲੋਨ ਹੋ ਜਾਊਗਾ।
ਹਾਂ, ਇਹ 13 ਮਾਡਲ i20 ਆ, ਸਪੋਰਟਸ, ਪੰਜਾਬ ਨੰਬਰ।
ਇੱਧਰ 13 ਮਾਡਲ ਆ ਗਈ ਬਾਈ, ਪੰਜਾਬ ਨੰਬਰ i20, ਠੀਕ ਆ।
ਹਾਂਜੀ।
ਇਹਦਾ ਵੀ ਇੰਟੀਰੀਅਰ ਵਗੈਰਾ ਬਾਈ ਇੱਕ ਵਾਰ ਮੈਂ ਕਹਣਾ ਚੈੱਕ ਕਰਾ ਦੇ। ਸੰਗਰੂਰ ਦੇ ਨੰਬਰ ਹੈਗਾ PB 13, ਤੇ ਇੱਕ ਵਾਰ ਇੰਟੀਰੀਅਰ ਇਹਦਾ ਵੀ ਚੈੱਕ ਕਰਾ ਦੇ। ਕਿੰਨਾ ਚੱਲੀ ਹੋਈ ਆ ਬਾਈ ਇਹ?
ਇਹ ਚੱਲੀ ਹੀ ਹੈ ਤਕਰੀਬਨ ਜੀ 1,17,000 18,000 ਦੇ ਵਿੱਚ ਚੱਲੀ ਹੈ। ਵਕੀਲ ਦੀ ਗੱਡੀ ਹੈ ਵੈਸੇ ਤਾਂ।
ਅੱਛਾ, ਇੰਟੀਰੀਅਰ ਵਗੈਰਾ ਇਹਦਾ ਵੀ ਸਾਫ਼ ਪਿਆ ਗੱਡੀ ਦਾ ਬਿਲਕੁਲ।
ਹਾਂਜੀ, ਸਰਵਿਸ ਗੱਡੀ ਦੀ ਹੋਈ ਹੈ, ਆਇਲ ਚੇਂਜ।
ਹਾਂ, ਪੁਸ਼ ਬਟਨ ਵਾਲੀ ਆ ਬਾਈ ਇਹ?
ਨਹੀਂ, ਇਹ ਚਾਬੀ ਵਾਲੀ ਆ।
ਠੀਕ ਆ।
ਆਇਲ ਚੇਂਜ ਆ ਤੇ ਬੈਟਰੀ ਬੂਟਰੀ ਸਾਰੀ ਨਵੀਂ ਆ।
ਠੀਕ ਆ, ਠੀਕ ਆ। ਬਾਈ ਦਿਖਾ ਦੇ ਕੇ ਇੱਕ ਵਾਰ ਕੈਮਰੇ ਵਾਲਾ, ਗੱਡੀਆਂ ਸਾਰੀਆਂ ਹੀ ਸਾਫ਼ ਪਈਆਂ ਨੇਗੀਆਂ ਬਾਈ ਰੀਆਂ ਲਵੇ। i20 ਆ, 13 ਮਾਡਲ ਵੀਰੇ?
ਹਾਂ, 13 ਮਾਡਲ ਆ ਜੀ ਗੱਡੀ ਇਹ।
ਹਾਂਜੀ, ਪੈਟਰੋਲ ਦੀ ਆ?
ਹਾਂਜੀ, ਡੀਜ਼ਲ। ਡੀਜ਼ਲ
ਡੀਜ਼ਲ ਦੀ ਗੱਡੀ ਆ ਬਾਈ, 13 ਮਾਡਲ ਆ। ਠੀਕ ਆ, ਕੀ ਪ੍ਰਾਈਸ ਦੀ ਗੱਡੀ ਦੇਣੀ ਆ ਵੀਰੇ ਫਿਰ ਇਹ?
ਇਹ 270 ਦੀ ਦਵਾਂਗੇ ਗੱਡੀ ਜੀ ਆਪਾਂ,
2,70,000 ਦੀ ਗੱਡੀ ਦੇ ਦੇਣਗੇ ਧੂਰੀ ਕਾਰ ਬਾਜ਼ਾਰ ਵਾਲੇ। ਠੀਕ ਆ, ਇਧਰਲੇ ਪਾਸੇ ਹੁਣ ਆਪਣੇ ਲਵੇ ਇੱਕ ਕਾਲੇ ਰੰਗ ਦੀ ਗੱਡੀ ਖੜੀ ਆ, ਪੈਟਰੋਲ, ਦਿੱਲੀ ਨੰਬਰ ਆ ਗਿਆ ਇਹਦਾ ਵੀ, ਜਮਾ ਸਾਫ਼ ਪਈ ਹੈਗੀ ਬਾਈ, ਬਲੈਕ ਕਲਰ ਦੀ।
ਕਾਲੇ ਰੰਗ ਦੀ, ਪੋਲੋ ਪੈਟਰੋਲ।
ਥੋੜੀ ਬਹੁਤੀ ਟੱਚਿੰਗ ਹੈਗੀ ਆ ਵੀਰੇ ਕਿਤੇ?
ਟੱਚਿੰਗ ਦੇਖੋ ਜੀ ਹੈਗੀ ਆ ਇਹਦੇ, ਸਾਡਾ ਇੱਕ ਇੱਕ ਦੋ ਦੋ ਪੀਸ ਹੈਗੇ ਨੇ, ਉਹ ਕਹਿ ਕੇ ਦਵਾਂਗੇ, ਐਕਸੀਡੈਂਟ ਗੱਡੀ ਕੋਈ ਨਹੀਂ ਹੋਊਗੀ।
ਹਾਂ, ਠੀਕ ਆ।
ਹਾਂ, ਟੱਚਿੰਗ ਮਾੜੀ ਮੋਟੀ ਹੁੰਦੀ ਹੈ ਗੱਡੀ ਨੂੰ।
ਬਾਈ ਦਿਖਾ ਦੇ ਇੱਕ ਵਾਰ, ਇੰਟੀਰੀਅਰ ਚੈੱਕ ਕਰਾ ਦੇ ਗੱਡੀ ਦਾ। ਸੀਟ ਕਵਰ ਵਗੈਰਾ ਸਾਰੀਆਂ ਗੱਡੀਆਂ ਦੇ ਜਮਾ ਸਾਫ਼ ਸੁਥਰੇ ਪਏ ਨੇਗੇ। ਏਸੀ ਵਗੈਰਾ ਵਰਕ ਕਰਦਾ ਵੀਰੇ ਸਾਰਾ?
ਸਾਰਾ ਕੁਝ ਕੰਫਰਟ ਲਾਈਨ ਵੇਰੀਐਂਟ ਆ ਜੀ, ਏਸੀ ਉਸੀ ਸਾਰਾ ਕੁਝ ਗੱਡੀ ਦਾ ਵਰਕ ਆ, ਕੋਈ ਐਕਸੀਡੈਂਟ ਨਹੀਂ, ਕਿਸੇ ਪਾਸਿਓਂ ਲੱਗੀ ਵੱਜੀ ਨਹੀਂਗੀ।
ਹਾਂਜੀ। ਹੂੰ ਹੂੰ ਠੀਕ ਆ।
ਇਹ ਤੇ ਲੋਨ ਵੀ ਹੋ ਜੂ, ਲੱਖ ਤੋਂ 1.25 ਲੱਖ ਦਾ ਲੋਨ ਵੀ ਹੋ ਜਾਣਾ ਗੱਡੀ।
ਕਿੰਨਾ ਚੱਲੀ ਹੋਈ ਇਹ?
ਇਹ ਚੱਲ ਗਈ 90,000 ਦੇ ਵਿੱਚ ਚੱਲੀ ਹੈ ਜੀ।
90,000 ਚੱਲੀ ਹੋਈ ਆ। ਟਾਇਰਾਂ ਦੀ ਕੰਡੀਸ਼ਨ ਬਾਈ ਜਮਾ ਦੇਖ ਲਾ, ਸਾਫ਼ ਸੁਥਰੀ ਪਈ ਆ। 90,000 ਗੱਡੀ ਚੱਲੀ ਹੋਈ ਆ। ਤੇ ਕੀ ਪ੍ਰਾਈਸ ਆ ਵੀਰੇ ਇਹਦਾ?
ਪ੍ਰਾਈਜ਼ ਇਹਦੇ ਦੇਵਾਂਗੇ ਜੀ ਆਪਾਂ ਗੱਡੀ 2 ਲੱਖ ਰੁਪਏ ਦੀ।
2 ਲੱਖ ਰੁਪਏ ਦੀ। 13 ਮਾਡਲ?
ਹਾਂਜੀ, 12 ਮਾਡਲ।
12 ਮਾਡਲ ਬਾਈ, 2 ਲੱਖ ਰੁਪਏ 'ਚ ਨਾ 12 ਮਾਡਲ, ਬਹੁਤ ਵਧੀਆ ਗੱਡੀ ਹੈਗੀ। ਕੰਡੀਸ਼ਨ ਤੁਸੀਂ ਬਾਈ ਨੇ ਅੰਦਰੋਂ ਵੀ ਦਿਖਾਈ ਆ ਤੁਹਾਨੂੰ, ਠੀਕ ਆ। ਇੰਨਾ ਸਸਤਾ ਪ੍ਰਾਈਸ ਬਾਈ ਸਿਰਫ ਤੁਹਾਨੂੰ ਧੂਰੀ ਕਾਰ ਬਾਜ਼ਾਰ ਵਾਲਿਆਂ ਤੇ ਮਿਲ ਸਕਦਾ, ਧੂਰੀ ਸ਼ਹਿਰ ਦੇ ਵਿੱਚ। ਠੀਕ ਆ, ਇੱਕ ਗੱਡੀ ਹੋਰ ਖੜੀ ਆ ਆਪਣੇ ਲਵੇ।
ਇੱਕ ਆਈ ਆ i10 ਆਈ ਆ ਆਪਣੇ ਕੋਲ ਗੱਡੀ, ਇਹ ਸਿਰਫ 48,000 ਚੱਲੀ ਆ।
ਹਾਂ
ਨਿਗਾਹ ਮਾਰ ਲਓ ਗੱਡੀ ਦੇ, ਬੰਪਰ ਟੂ ਬੰਪਰ ਜਿਹਨੂੰ ਕਹਿ ਦਿੰਦੇ ਆਪਾਂ, ਬੰਪਰ ਟੂ ਬੰਪਰ ਕਹਿੰਦੇ ਨੇ ਆਪਾਂ ਓਰੀਜਨਲ, ਹਜੇ ਸਕ੍ਰੈਚ ਹੋਮੀ ਆ, ਅਪਡੇਟ ਹੋ ਜੂ।
ਹਾਂਜੀ, ਇਹਦਾ ਰਹਿੰਦਾ ਬਾਈ ਹਲੇ ਥੋੜਾ ਜਿਹਾ ਕੰਮ।
ਹਾਂ, ਇਹ ਮਾੜਾ ਮੋਟਾ ਕੋਈ ਗੱਲ ਨਹੀਂ, ਹਜੇ ਆਈ ਆ ਗੱਡੀ, ਪਰ ਆਪਾਂ ਨੂੰ ਪਰਹੇਜ਼ ਨਹੀਂ ਕੋਈ ਦੁਕਾਨ 'ਚ, ਕਿਉਂਕਿ ਆਪਾਂ ਰਿਪੋਰਟ ਸਾਰੀ ਦੇਣੀ, ਸਹੀ ਦੇਣੀ ਆ ਗੱਡੀ ਦੀ।
ਠੀਕ ਆ। ਹਾਂ, ਇਹਦਾ ਬਾਈ ਸਾਰਾ ਕੰਮ ਕਰਵਾ ਕੇ ਦੇਣਗੇ ਬਾਈ ਹੋਰੀ।
ਲੈ ਵਿੱਚੋਂ ਮਾਰ ਲੈਣਾ
ਬੰਪਰ ਟੂ ਬੰਪਰ ਓਰੀਜਨਲ ਆ ਬਿਲਕੁਲ, ਤੁਸੀਂ ਦੇਖ ਸਕਦੇ ਹੋ।
ਮਾੜਾ ਅੱਗੇ, ਸਕ੍ਰੈਚ ਸਕਰੂਚ ਅੱਗੇ ਜਾ ਕੇ ਅਪਡੇਟ ਹੋ ਜਾਣੀ ਗੱਡੀ।
ਬਾਕੀ ਟਾਇਰ ਨਾਲ ਦੇ ਨੇ ਬਾਈ। ਇੱਕ ਵਾਰ ਦਿਖਾ ਦੀ ਬਾਈ, ਆ ਜਿੱਥੇ ਥੋੜੇ ਜਿਹੇ ਸਕ੍ਰੈਚ ਪਏ ਨੇ ਨਾ ਗੱਡੀ ਤੇ, ਆ ਵੀ ਦਿਖਾ ਦੀ। ਤੇ ਬਾਈ ਹੋਰੀਆਂ ਨੇ ਕਿਹਾ ਹੈਗਾ ਕਿ ਕੰਮ ਕਰਵਾ ਕੇ ਦੇਣਗੇ ਸਾਰਾ ਤੁਹਾਨੂੰ। ਓਕੇ, ਦਿੱਲੀ ਨੰਬਰ ਦੀ ਗੱਡੀ ਆ। ਕਿੰਨਾ ਚੱਲੀ ਹੈ ਵੀਰੇ?
ਇਹ 48,000 ਚੱਲੀ ਆ ਜੀ, ਦੋਨੇ ਚਾਬੀਆਂ ਨਾਲ ਨੇ ਗੱਡੀ ਦੇ, ਓਰੀਜਨਲ ਚੱਲੀ ਆ, ਓਰੀਜਨਲ ਚੱਲੀ ਦੀ ਹਰੇਕ ਚੀਜ਼ ਆਪਣੀ ਹਰੇਕ ਗੱਡੀ ਦੀ ਗਾਰੰਟੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ,
ਕੀ ਪ੍ਰਾਈਸ ਦੇ ਦਿੰਦੇ ਆ ਵੀਰੇ ਇਹ?
ਇਹ ਵੀਰੇ ਦੇ ਦਾਂਗੇ ਆਪਾਂ NOC ਨਾਲ 1,75,000 ਦੀ।
NOC ਨਾਲ 1,75,000 ਦੀ ਗੱਡੀ ਦੇ ਦੇਣਗੇ ਤੁਹਾਨੂੰ ਬਾਈ।
ਹਾਂ, ਬਾਕੀ ਇੱਕ ਅੰਦਰ ਸਵਿਫਟ ਵੀ ਖੜੀ ਆ, ਉਹ ਵੀ ਦਿਖਾ ਦਿੰਦੇ ਆਪਾਂ, ਆਜੋ ਮਾੜਾ ਜਿਹਾ ਨਿਗਾਹ ਮਰਾ ਦਿਓ।
ਆ ਜਾਓ ਬਾਈ, ਹੋਰ ਵੀ ਖੜੀ ਆ ਇੱਕ।
ਹਾਂ, ਬਾਕੀ ਤਿੰਨ ਚਾਰ ਸਵਿਫਟਾਂ ਨੇ ਆਪਣੇ ਕੋਲੇ, ਇਹ ਵੀ ਦਿਖਾ ਦਿਓ।
NOC ਵਗੈਰਾ ਇਹਦੀ ਆਈ ਹੈ, 14 ਮਾਡਲ ਆ ਗੱਡੀ ਇਹ ਵਾਲੀ।
14 ਮਾਡਲ ਸਵਿਫਟ ਖੜੀ ਆ ਬਾਈ, ਵਾਈਟ ਕਲਰ ਦੀ ਆ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ, ਦਿੱਲੀ ਨੰਬਰ ਦੀ ਗੱਡੀ ਖੜੀ ਆ ਉਰੇ। ਇੱਕ ਵਾਰ ਮੈਂ ਤੁਹਾਨੂੰ ਆ ਜਾ ਇੰਟੀਰੀਅਰ ਗੱਡੀ ਦਾ ਚੈੱਕ ਕਰਵਾ ਦੇਣਾ। ਸੀਟ ਕਵਰ ਜਮਾ ਨਵੇਂ ਨੇਗੇ ਮੈਂ ਕਹਿਣਾ ਬਾਈ। ਲੌਕ ਆ ਗੱਡੀ ਬਾਈ?
ਇਹ ਤਾਂ ਹਾਂਜੀ, ਇਹ ਗੱਡੀ ਲੋਕ ਆ, ਕੋਈ ਗੱਲ ਨਹੀਂ।
ਹਾਂ, ਇੱਥੋਂ ਦੀ ਇੱਕ ਵਾਰ ਇੰਟੀਰੀਅਰ ਚੈੱਕ ਕਰਾ ਦੇ ਬਾਈ ਅੰਦਰ। ਤੁਸੀਂ ਦੇਖ ਸਕਦੇ ਹੋ ਟੱਚ ਸਕਰੀਨ ਅੰਦਰ ਲੱਗੀ ਹੋਈ ਆ। ਸੀਟ ਕਵਰ ਵਗੈਰਾ ਪਿੱਛੋਂ ਵੀ ਦਿਖਾ ਦੇ ਬਾਈ, ਜਮਾ ਓਕੇ ਪਏ ਨੇਗੇ ਗੱਡੀ ਦੇ। ਕਿਤੋਂ ਲੱਗੀ ਲੁੱਗੀ ਤਾਂ ਨਹੀਂ ਹੋਈ ਵੀਰੇ?
ਇਹ ਪ੍ਰਾਈਵੇਟ ਗੱਡੀ ਆ ਜੀ, ਨਹੀਂ ਲੱਗੀ ਵੱਜੀ ਨਹੀਂ, ਸਾਈਡਾਂ ਖੁੱਡਾ ਟੱਚਿੰਗ ਟੂਚਿੰਗ ਹੈਗੀਆਂ ਨੇ ਗੱਡੀ ਦੀਆਂ।
ਹਾਂਜੀ,
ਰਿਪੋਰਟ ਜਿਹੜੀ ਦਵਾਂਗੇ ਆਪਾਂ ਸਹੀ ਦਵਾਂ, ਸਫੀਸ਼ੀਐਂਟ ਹੀ ਦਵਾਂਗੇ, ਰਿਪੋਰਟ 'ਚ ਕੋਈ ਫਰਕ ਨਹੀਂ ਹੋਊ ਆਪਣੀ ਇਹਦੀਆਂ।
ਠੀਕ ਆ। ਦੋ ਚਾਬੀਆਂ ਨੇ ਨਾਲ ਵੀਰੇ?
ਹਾਂਜੀ, ਦੋਨੇ ਚਾਬੀਆਂ ਨਾਲ ਨੇ ਜੀ।
ਠੀਕ ਆ।
ਹਾਂਜੀ।
ਬਾਕੀ ਕਿੰਨਾ ਚੱਲੀ ਹੋਈ ਹੈ ਵੀਰੇ?
ਇਹ ਚੱਲੀ ਹੈ ਤਕਰੀਬਨ ਆਪਣੀ 1,24-25 ਹਜ਼ਾਰ ਚੱਲੀ ਹੈ, ਓਰੀਜਨਲ ਚੱਲੀ ਹੋਊ ਬਸ ਜਿਹੜੀ ਹੋਊਗੀ।
1,24,25। ਠੀਕ ਆ।
ਹਾਂਜੀ।
ਇਹਨੂੰ ਵੀ NOC ਨਾਲ ਦਿਓਗੇ ਜਾਂ ਨਾਮ ਕਰਾ ਕੇ ਵੀਰੇ?
ਇਹ ਦੇਖਦੇ ਜੀ, ਜੇ ਤਾਂ NOC ਨਾਲ ਰੇਟ ਆਪਾਂ ਦੱਸ ਦਿੰਦੇ ਆ, ਜੇ ਨੰਬਰ ਆਪਾਂ ਸ਼ਾਇਦ ਅੰਡਰ ਪ੍ਰੋਸੈਸ ਹੀ ਆ, ਲੱਗ ਜੇ ਵੀ ਨੰਬਰ ਲਾ ਕੇ ਆਪਾਂ ਗੱਡੀ ਦਵਾਂਗੇ 3,65,000 ਦੀ ਗੱਡੀ ਦਵਾਂ, 14 ਮਾਡਲ।
ਹਾਂ, ਠੀਕ ਹੈ ਜੀ। 3,65,000 ਦੀ ਨੰਬਰ ਲਾ ਕੇ 14 ਮਾਡਲ ਸਵਿਫਟ। ਠੀਕ ਆ। ਬਾਕੀ NOC ਨਾਲ ਥੋੜਾ ਜਿਹਾ ਰੇਟ ਘੱਟ ਜੂਗਾ।
ਰੇਟ 3.40 ਦੀ ਰੇਂਜ 'ਚ ਹੋ ਜੂਗੀ ਬਸ।
ਠੀਕ ਆ।
ਹਾਂਜੀ।
ਵੈਸੇ ਨੰਬਰ ਬਾਈ ਨੇ ਦੱਸਿਆ ਵੀ ਅੰਡਰ ਪ੍ਰੋਸੈਸ ਦੇ ਵਿੱਚ ਚੱਲੇ ਰਿਹਾ, ਹੋ ਸਕਦਾ ਜਦੋਂ ਤੱਕ ਤੁਸੀਂ ਵਿਜ਼ਿਟ ਕਰਨਾ ਉਦੋਂ ਤੱਕ ਇਹਦਾ ਨੰਬਰ ਲੱਗ ਕੇ ਆ ਜਾਵੇ। ਠੀਕ ਆ। ਤੇ ਬਾਈ ਤੁਸੀਂ ਆਪਦੀ ਵੀ ਫਿਰ ਗਾਰੰਟੀ ਦਿੰਦੇ ਹੋ ਜਦੋਂ ਕੋਈ ਤੁਹਾਡੇ ਤੋਂ ਗੱਡੀ ਵਗੈਰਾ ਪਰਚੇਸ ਕਰਦਾ?
ਗਾਰੰਟੀ ਦੇਖੋ ਜੀ, ਪਹਿਲੀ ਗਾਰੰਟੀ ਸਾਡੀ ਮੀਟਰ ਦੀ ਆ, ਦੂਜੀ ਗਾਰੰਟੀ ਸਾਡੀ ਕਾਗਜ਼ਾਂ ਪੱਤਰਾਂ ਦੀ ਆ, ਤੀਜੀ ਗਾਰੰਟੀ ਸਾਡੀ ਐਕਸੀਡੈਂਟ ਦੀ।
ਹਾਂਜੀ। ਠੀਕ ਆ। ਮਤਲਬ ਕਿਤੇ ਵੀ ਲੈ ਕੇ ਜਾਂਦਾ, ਕੋਈ ਮਰਜ਼ੀ ਸਟੇਟ 'ਚ ਬੰਦਾ ਲੈ ਕੇ ਜਾਂਦਾ ਗੱਡੀ।
ਮਤਲਬ ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ।
ਠੀਕ ਆ। ਵੀ ਗੱਡੀ ਕੋਈ ਵੀ ਜਿਹੜੇ ਬਾਈ ਹੋਰੀ ਤੁਹਾਨੂੰ ਸੇਲ ਕਰਦੇ ਨੇ, ਕਿਸੇ ਗੱਡੀ ਦਾ ਐਕਸੀਡੈਂਟ ਨਹੀਂ ਹੋਇਆ ਹੋਊਗਾ, ਕਾਗਜ਼ਾਂ ਪੱਤਰਾਂ ਦੀ ਗਾਰੰਟੀ ਬਾਈ ਹੋਰੀਆਂ ਦੀ ਫੁੱਲ ਆ, ਨਾਮ ਕਰਵਾ ਕੇ ਦੇਣਗੇ ਜੇ ਤੁਸੀਂ ਲੈਣੀ ਆ। ਬਾਕੀ NOC ਨਾਲ ਵੀ ਦੇਣਗੇ, ਉਹ ਸਾਰਾ ਗਾਰੰਟੀ ਬਾਈ ਹੋਰੀਆਂ ਦੀ ਆਪਦੀ ਆ। ਥੋੜਾ ਬਹੁਤਾ ਹੋਰ ਖਰਚਾ ਪੈ ਜਾਂਦਾ ਹੋਊਗਾ ਨਾ ਕਾਗਜ਼ ਪੱਤਰਾਂ ਤੇ ਬਾਈ?
ਕਾਗਜ਼ਾਂ ਪੱਤਰਾਂ ਹੋ ਜਾਂਦਾ ਜੀ, ਦੇਖੋ NOC ਨਾਲ ਆਪਾਂ ਰੇਟ ਦੱਸਤੇ, ਬਾਕੀ ਜਿਵੇਂ ਕਾਗਜ਼ਾਂ ਪੱਤਰਾਂ ਉਦੋਂ ਅੱਗੇ ਆਪਾਂ ਦੇਖ ਲਾਂਗੇ ਜਿਵੇਂ ਹੋਊਗਾ।
ਠੀਕ ਆ। ਤੇ ਬਾਈ ਜਿਵੇਂ ਹੁਣ ਛੋਟੀਆਂ ਗੱਡੀਆਂ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਆ ਸਾਡੀ ਵੀਡੀਓ ਦੇ ਵਿੱਚ, ਛੋਟੀਆਂ ਗੱਡੀਆਂ ਵੀ ਮਿਲ ਜਾਣਗੀਆਂ ਆਪਣੇ ਕੋਲੇ?
ਹਾਂਜੀ। ਛੋਟੀ ਗੱਡੀ ਬਲੈਕ ਅਲਟੋ ਆ ਰਹੀ ਹੈ ਆਪਣੇ ਕੋਲ, ਇੱਕ ਸਨਰੂਫ ਵਾਲੀ ਆਈਟਨ, ਆਪਾਂ ਗੱਲ ਕਰਦੇ ਸਨਰੂਫ ਵਾਲੀ ਆਈਟਨ 10 ਮਾਡਲ ਆਟੋ, ਨਾਲੇ ਆਟੋ ਆ ਨਾਲੇ ਸਨਰੂਫ ਆ ਗੱਡੀ।
ਹਾਂਜੀ, ਆਟੋ।
ਬਸ ਤੁਸੀਂ ਕਹੋਗੇ ਕਿ ਤੋਹਫਾ, 10 ਤੋਹਫਾ ਗੱਡੀ।
10 ਮਾਡਲ ਵਾਲੀ, ਨਾਲੇ ਤਾਂ ਆਟੋ ਆ ਨਾਲੇ ਸਨਰੂਫ ਵਾਲੀ ਆ, ਦੋਏ ਚੀਜ਼ਾਂ ਇਕੱਠੀਆਂ ਤੁਹਾਨੂੰ ਨਹੀਂ ਮਿਲਦੀਆਂ ਕਿਤੇ, ਰੇਅਰ ਗੱਡੀ ਮਿਲੂਗੀ ਬਾਈ ਫਿਰ ਉਹ ਤਾਂ।
ਹਾਂ ਹਾਂਜੀ ਹਾਂ, ਪਿਕਸ ਮੈਂ ਤੁਹਾਨੂੰ ਭੇਜ ਦੂੰਗਾ, ਤੁਸੀਂ ਜੇ ਕਿਸੇ ਵੀਰ ਨੇ ਕਰਨਾ ਉਹ ਤਾਂ ਕੰਟੈਕਟ ਕਰ ਲਿਓ, ਜਿਹੜੇ ਨੰਬਰ ਆਪਣੇ ਚੱਲਦੇ ਨੇ ਇਹ ਤੇ ਕੰਟੈਕਟ ਕਰ ਲਿਓ, ਤੁਹਾਨੂੰ ਪਿਕਸ ਭੇਜ ਦਾਂਗੇ ਆਪਾਂ।
ਹਾਂ, ਠੀਕ ਆ। ਚੱਲ ਆਪਾਂ ਫੋਟੋਆਂ ਵੀ ਮੈਂ ਕੋਸ਼ਿਸ਼ ਕਰੂੰਗਾ ਐਡ ਕਰਨ ਦੀ ਵੀਡੀਓ ਦੇ ਵਿੱਚ।
ਹਾਂ
ਜੇਕਰ ਤੁਹਾਨੂੰ ਫੋਟੋਆਂ ਤੋਂ ਬਾਅਦ ਵੀ ਕੋਈ ਇੰਟਰਸਟ ਬੰਦੇ ਦਾ ਪੈਦਾ ਹੁੰਦਾ ਤਾਂ ਬਾਈ ਉਰੀਆਂ ਦਾ ਨੰਬਰ ਹੈਗਾ, ਜਿਵੇਂ ਤੁਹਾਨੂੰ ਪਤਾ ਹੀ ਹੈ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤਾਂ ਉਹਦੇ ਉੱਪਰ ਇੱਕ ਵਾਰ ਜ਼ਰੂਰ ਮੈਸੇਜ ਕਰ ਲਿਓ, ਉਹਨਾਂ ਨੂੰ ਜਾਣਕਾਰੀ ਲੈ ਲਿਓ। ਫੋਨ ਕਾਲ ਵਗੈਰਾ ਤਾਂ ਬਹੁਤ ਆਉਂਦੀਆਂ ਨੇ ਬਾਈ।
ਹਾਂ ਬਾਈ, ਕਾਲ ਤਾਂ ਹੁਣ ਆਉਂਦੀ ਹੈ ਬਹੁਤ ਪਹਿਲੀ ਆਉਂਦੀ।
ਹਾਂ, ਠੀਕ ਆ। ਹੋਰ ਗੱਡੀਆਂ ਵੀ ਹੈਗੀਆਂ ਨੇ ਵੀਰੇ?
ਗੱਡੀਆਂ ਆਪਣੇ ਕੋਲ 7 ਕੁ ਗੱਡੀਆਂ ਹੋਰ ਨੇ ਜੀ। ਇੱਕ ਸਕਾਰਪੀਓ ਬਲੈਕ 13 ਮਾਡਲ ਵੀ ਹੈਗੀ ਆ, ਇਨੋਵਾ ਆ ਰਹੀ ਹੈ ਇੱਕ, ਇਨੋਵਾ ਦੇ ਕਈ ਵਾਰ ਚਾਹਵਾਨ ਨੇ ਨਾ ਕੋਈ ਬੰਦੇ, 2007 ਮਾਡਲ ਇਨੋਵਾ।
ਠੀਕ ਆ, ਠੀਕ ਆ। ਉਹ ਖੜੀਆਂ ਨੇ ਰੇ?
ਹਾਂ ਜੀ, ਅੰਡਰ ਪ੍ਰੋਸੈਸ ਨਹੀਂ ਆ ਰਹੀ ਆ, ਇਨੋਵਾ ਆ ਰਹੀ ਹੈ, ਥੋੜੇ ਟਾਈਮ ਤੱਕ ਹੀ ਆ ਜਾਣੀ ਹੈ।
ਠੀਕ ਆ, ਠੀਕ ਆ,
7 ਮਾਡਲ ਆ, 27 ਤੱਕ ਪਾਸਿੰਗ ਆ। ਉਹ ਗੱਡੀ ਆਪਾਂ 2,30,000 ਦੀ ਦੇਣੀ G4, Photo provide ਕਰਾ ਦਾਂਗੇ ਬਸ ਸਾਰੀ ਗੱਡੀ ਦੀ।
ਠੀਕ ਹੈ ਜੀ, ਠੀਕ ਆ। G4। ਹਾਂ, ਬਾਕੀ ਬਾਈ ਜਿਹੜੀਆਂ ਗੱਡੀਆਂ ਰਹਿ ਗਈਆਂ, ਠੀਕ ਆ, ਉਹਨਾਂ ਦੀ ਅਸੀਂ ਫੋਟੋ ਪ੍ਰੋਵਾਈਡ ਕਰ ਦਾਂਗੇ, ਜਾਂ ਕੋਸ਼ਿਸ਼ ਕਰਾਂਗੇ ਇੱਕ ਵੀਡੀਓ ਅਸੀਂ ਹੋਰ ਕਵਰ ਕਰੀਏ ਬਾਈ ਉਰੀਆਂ ਲਵੇ, ਕਿਉਂਕਿ ਥੋੜ੍ਹੀਆਂ ਜਿਹੀਆਂ ਗੱਡੀਆਂ ਹੋਰ ਆ ਜਾਂਦੀਆਂ ਨੇ, ਸਟਾਕ ਬਾਈ ਉਰੀ ਜਲਦੀ ਤੋਂ ਜਲਦੀ ਕਲੀਅਰ ਕਰ ਦਿੰਦੇ ਨੇ।
ਐਡਰੈਸ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸੀ ਆ ਤੇ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਧੂਰੀ ਕਾਰ ਬਾਜ਼ਾਰ ਆ। ਮੈਂ ਕਹਣਾ ਧੂਰੀ ਦੇ ਵਿੱਚ ਜਿੱਥੇ ਮਰਜ਼ੀ ਜਾ ਕੇ ਤੁਸੀਂ ਨਾਮ ਲੈ ਦਿਓ, ਅਗਲਾ ਤੁਹਾਨੂੰ ਛੱਡ ਕੇ ਜਾਊਗਾ ਧੂਰੀ ਕਾਰ ਬਾਜ਼ਾਰ, ਕਿਉਂਕਿ ਇਹਨਾਂ ਦਾ ਨਾਮ ਬਣਿਆ ਹੋਇਆ ਬਾਈ ਇੱਕੋ ਇੱਕ ਧੂਰੀ ਕਾਰ ਬਾਜ਼ਾਰ। ਠੀਕ ਆ, ਤੇ ਬਾਈ ਹੁਣ ਇੱਕ ਵਾਰ ਤੁਸੀਂ ਆਪਦਾ ਐਡਰੈਸ ਦੁਬਾਰਾ ਤੇ ਨੰਬਰ ਜ਼ਰੂਰ ਬੋਲ ਦਿਓ ਜੀ।
ਧੂਰੀ ਕਾਰ ਬਾਜ਼ਾਰ ਆਪੋਜ਼ਿਟ, ਮਾੜਾ ਦਿਖਾਈ ਦਿਓ ਬਾਹਰੋਂ, ਆਪੋਜ਼ਿਟ TVS agency, ਉਹ ਸਾਹਮਣੇ ਏਜੰਸੀ ਆ, ਸਮਾਰਟ ਪੁਆਇੰਟ ਆ ਜਿਹੜੀ ਰੋਡ।
ਹਾਂਜੀ ਹਾਂਜੀ ਬਾਈ, ਜੇ ਤੁਸੀਂ ਮਰੇਲਕੋਟਲੇ ਤੋਂ ਸਾਈਡ ਆਉਣੇ ਹੋ ਤਾਂ ਤੁਸੀਂ ਸੰਗਰੂਰ ਵਾਲਾ ਪੁਲ ਆਊਗਾ ਤੁਹਾਨੂੰ।
ਹਾਂਜੀ ਹਾਂਜੀ, ਪਹਿਲਾਂ।
ਜੇ ਤੁਸੀਂ ਸੰਗਰੂਰ ਵਾਲੇ ਪਾਸੋਂ ਆਉਣੇ ਹੋ ਤਾਂ ਤੁਹਾਨੂੰ ਇੱਧਰ ਮਰੇਲਕੋਟਲੇ ਪਾਸੇ ਜਾਣਾ ਪਊਗਾ।
ਹਾਂਜੀ ਹਾਂਜੀ, ਬਿਲਕੁਲ।
ਇੱਧਰਲੇ ਪਾਸੇ ਉਹ ਮਾਰਟ ਆ ਬਣਿਆ ਹੋਇਆ ਹੈਗਾ, ਉਹ ਸ਼ਾਪਿੰਗ ਮਾਲ ਜਾਗਾ ਜਿਹੜਾ, ਹਾਂ ਰਿਲਾਇੰਸ ਵਾਲਿਆਂ ਦਾ ਸ਼ਾਪਿੰਗ ਮਾਲ ਜਿਹਾ ਬਣਿਆ ਹੋਇਆ, ਤੇ ਉਹਦੇ ਸਾਹਮਣੇ ਹੀ ਇੱਥੇ ਧੂਰੀ ਕਾਰ ਬਾਜ਼ਾਰ।
ਸਮਾਰਟ ਪੁਆਇੰਟ ਰਿਲਾਇੰਸ ਵਾਲਾ ਦਾ ਜੀ।
ਤੁਹਾਨੂੰ ਇੱਥੇ ਗੱਡੀਆਂ ਖੜੀਆਂ ਹੋਰ ਵੀ ਬਹੁਤ ਮਿਲ ਜਾਣਗੀਆਂ। ਬਾਈ ਨੰਬਰ ਬੋਲ ਦਿਓ ਜੀ ਇੱਕ ਵਾਰ ਆਪਦਾ।
ਨੰਬਰ 9814705976 ਸਕਰੀਨ ਤੇ ਆ ਗਿਆ ਹੋਊਗਾ।
ਹਾਂਜੀ, ਪੰਜਾਬੀ 'ਚ ਵੀ ਦੱਸ ਦਿਓ ਜੀ।
9814705976, 62399 31976, ਦੋਨੇ ਨੰਬਰ ਨੇ ਆਪਣੇ। ਆਫਰ
ਬਾਕੀ ਬਾਈ ਜਿਹੜੇ ਆਪਣੇ ਵੀਡੀਓ ਦੇਖ ਕੇ ਆਉਣਗੇ ਉਹਨਾਂ ਨੂੰ ਆਫਰ ਵਗੈਰਾ ਦਿਓਗੇ ਫਿਰ?
ਵੀਰੇ ਦਵਾਂਗੇ ਆਪਾਂ ਆਫਰ, ਸਟਾਰਟ ਹੀ ਆਫਰ ਦਾ ਕੀਤਾ ਆਪਣੇ, ਸਪੈਸ਼ਲੀ ਆਪਾਂ ਆਫਰ ਦਵਾਂ, ਕੋਈ ਗੱਲ ਸ਼ੇਅਰ ਕਰਕੇ ਆਂਦਾ ਕੋਈ ਵੀਰ ਕੋਈ ਹਨਾ, ਤਾਂ ਉਹਨਾਂ ਵਾਸਤੇ।
ਹਾਂ ਹਾਂ, ਠੀਕ ਆ ਬਾਈ, ਵੀਡੀਓ ਨੂੰ ਨਾ ਸ਼ੇਅਰ ਕਰਕੇ ਬਾਈ ਹੋਰੀਆਂ ਲਵੇ ਇੱਕ ਵਾਰ ਜ਼ਰੂਰ ਪਹੁੰਚ ਜਾਓ, ਸਪੈਸ਼ਲ ਆਫਰ ਮਿਲਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਆਪਾਂ ਕਿਸੇ ਹੋਰ ਕਾਰ ਵੀਡੀਓ ਨਾਲ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਆਪਣੇ ਦੋਸਤਾਂ ਨਾਲ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।